ਪ੍ਰੋਗਰਾਮ 16 ਆਨੇ ਸੱਚ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਮਨਦੀਪ ਸਿੰਘ। ਪੰਜਾਬ ਦੀ 13 ਸੀਟਾਂ ਚਰਚਾ ਦਾ ਵਿਸ਼ਾ ਬਣੀਆਂ ਹੋਈਆਂ ਨੇ। ਫਰੀਦਕੋਟ ਸੀਟ ਚਰਚਾ ਦਾ ਵਿਸ਼ਾ ਫਿਰ ਬਣ ਚੁੱਕੀ ਹੈ, karamjit anmol ਕਰਕੇ ਨਹੀਂ, ਸਰਬਜੀਤ ਸਿੰਘ ਕਰਕੇ। ਇਹ ਚਰਚਾ ਦਾ ਵਿਸ਼ਾ ਕਿਵੇਂ ਬਣ ਗਈ, ਇਸ ਗੱਲ ਉੱਤੇ ਚਰਚਾ ਕਰਾਂਗੇ। ਨਾਲ ਹੀ ਗੱਲ ਕਰਾਂਗੇ, ਮੁੱਖ ਮੰਤਰੀ bhagwant mann ਨੇ ਰੋਡ ਸ਼ੋਅ ਦੇ ਦੌਰਾਨ ਇੱਕ ਗੱਲ ਵੱਡੀ ਕਹਿ ਦਿੱਤੀ, ਕੁਲਦੀਪ ਸਿੰਘ ਧਾਲੀਵਾਲ ਸੈਂਟਰ ਦੇ ਵਿੱਚ ਵਜ਼ੀਰ ਹੋਣਗੇ। ਇਸ ਮੁੱਦੇ ਉੱਤੇ ਗੱਲ ਕਰਾਂਗੇ। ਨਾਲ ਹੀ ਗੱਲ ਕਰਾਂਗੇ ravneet bittu ਦੀ। ravneet bittu ਨੇ ਆਪਣੇ ਦਾਦੇ ਨੂੰ ਸ਼ਹੀਦ ਆਜ਼ਮ ਕਹਿ ਦਿੱਤਾ ਹੈ। ਇਸ ਗੱਲ ਉੱਤੇ ਚਰਚਾ ਕਰਾਂਗੇ। ਤਿੰਨੋਂ ਮੁੱਦਿਆਂ ਤੇ ਮੇਰੇ ਨਾਲ ਜੁੜੇ ਨੇ ਮੇਰੇ ਸਾਥੀ ਪੱਤਰਕਾਰ ਸੰਦੀਪ ਲਾਧੂਕਾ। ਸੰਦੀਪ, ਜਿਹੜੀ ਫਰੀਦਕੋਟ ਦੇ ਸਮੀਕਰਨ ਜਿਹੜੇ ਕਿਸੇ ਹੋਰ ਪਾਸੇ ਜਾ ਰਹੇ ਸੀ, ਉਹ ਇੱਕਦਮ ਬਦਲ ਕਿਵੇਂ ਗਏ ਹੈਗੇ? ਸਰਬਜੀਤ ਸਿੰਘ ਜਿਹੜਾ ਚਰਚਾ ਦਾ ਵਿਸ਼ਾ ਕੁਝ ਦਿਨਾਂ ਪਹਿਲੇ ਨਹੀਂ ਸਨ, ਹੁਣ ਕਿਵੇਂ ਬਣ ਗਏ ਨੇ?
ਸਭ ਤੋਂ ਪਹਿਲਾਂ ਇੱਥੇ ਇਹ ਗੱਲ ਦਾ ਜ਼ਿਕਰ ਕਰਨਾ ਜ਼ਰੂਰੀ ਹੈ, ਜਿਵੇਂ ਤੁਸੀਂ ਕਿਹਾ ਕਿ ਫਰੀਦਕੋਟ ਦੇ ਪਹਿਲਾਂ ਸਮੀਕਰਨ ਸਿਆਸੀ ਹੋਰ ਸੀ, ਹੁਣ ਚਾਰਾਂ ਪੰਜਾਂ ਦਿਨਾਂ ਤੋਂ ਕੁਝ ਹੋਰ ਹੋ ਗਏ। ਉਹਦੀ ਵਜ੍ਹਾ ਬਹੁਤ ਵੱਡੀ ਹੈ। ਉਹ ਵਜ੍ਹਾ ਕੀ ਹੈ? ਗੁਆਂਢੀ ਸੀਟ ਇੱਕ ਖਡੂਰ ਸਾਹਿਬ ਹਲਕਾ, ਆਜ਼ਾਦ ਉਮੀਦਵਾਰ ਅੰਮ੍ਰਿਤਪਾਲ ਸਿੰਘ ਦੇ ਕਰਕੇ ਜਿਹੜੀ ਉਹਨਾਂ ਦੇ ਹੱਕ ਵਿੱਚ ਜਿਹੜੀ ਹਵਾ ਵਗ ਰਹੀ ਹੈ ਸਿਆਸੀ ਤੌਰ ਦੇ ਉੱਤੇ, ਬਹੁਤ ਸਾਰੀਆਂ ਪਾਰਟੀਆਂ ਨੇ ਦਾਅਵਾ ਕੀਤਾ ਕਿ ਅਸੀਂ ਜਿੱਤਣਾ ਹੈ। ਕਈਆਂ ਨੇ 13-0 ਕਿਹਾ, ਕਈਆਂ ਨੇ ਕਿਸੇ ਪਾਰਟੀ ਤੇ ਸੀਟ ਦੇ ਉੱਤੇ ਦਾਅਵਾ ਕੀਤਾ। ਜਿੱਥੋਂ ਤੱਕ ਰਹੀ ਗੱਲ ਕਿ ਫਰੀਦਕੋਟ ਦੀ ਸੀਟ, ਇਹ ਦੂਜੀ ਉਹ ਸੀਟ ਹੈ ਜਿਹੜੀ ਆਜ਼ਾਦ ਉਮੀਦਵਾਰ ਦੀ ਹੈ ਮੰਨੀ ਜਾ ਰਹੀ ਹੈ। ਇੱਕ ਪਹਿਲੀ ਖਡੂਰ ਸਾਹਿਬ, ਉਹਦਾ ਅਸਰ ਜਿਹੜੀ ਰਿਫਲੈਕਸ਼ਨ ਆ ਉਹ ਦਿਖੀ ਆ ਫਰੀਦਕੋਟ ਦੇ ਵਿੱਚ। sarabjit singh khalsa ਉਹ ਪਰਿਵਾਰ ਦੇ ਵਿੱਚੋਂ ਹੈ ਜਿਹੜੇ ਕਿ ਉਹਨਾਂ ਦੇ ਪਰਿਵਾਰ ਦਾ ਜਾਂ ਸਿੱਖ ਕੌਮ ਦੇ ਵੱਲੋਂ ਦਾਅਵਾ ਕੀਤਾ ਜਾਂਦਾ ਕਿ ਸਾਡੇ ਸ਼ਹੀਦ beant singh ਦਾ ਪੁੱਤਰ ਹੈ ਤੇ ਸਾਡੀ ਜਿਹੜੀ ਸਿਰ ਦੀ ਲੱਥੀ ਹੋਈ ਪੱਗ ਆ ਜਿਹੜੀ ਉਹ ਸਿਰ ਦੇ ਉੱਤੇ ਰੱਖੀ ਸੀ ਤੇ ਉਹ beant singh ਹੋਰਾਂ ਨੇ ਰੱਖੀ ਸੀ, ਸਤਵੰਤ ਸਿੰਘ ਹੋਰਾਂ ਨੇ, ਜਦੋਂ ਅਸੈਸੀਨੇਸ਼ਨ ਹੋਇਆ ਸੀ ਦੇਸ਼ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦਾ। ਦੂਜੇ ਪਾਸੇ ਭਾਰਤ ਦੀ ਨਜ਼ਰ ਦੇ ਵਿੱਚ ਬੇਸ਼ੱਕ beant singh ਤੇ ਸਤਵੰਤ ਸਿੰਘ ਦੋਸ਼ੀ ਹੋ ਸਕਦੇ ਨੇ, ਕਾਤਲ ਹੋ ਸਕਦੇ ਨੇ, ਪਰ sarabjit singh khalsa ਜਿਵੇਂ ਪ੍ਰਚਾਰ ਕਰ ਰਹੇ ਨੇ, ਉਹਨਾਂ ਦੇ ਹੱਕ ਵਿੱਚ ਜਦੋਂ ਪ੍ਰਚਾਰ ਹੋ ਰਿਹਾ, ਉਹ ਇਹ ਗੱਲ ਕਹੀ ਜਾ ਰਹੀ ਹੈ ਕਿ ਸਾਨੂੰ ਹੁਣ ਉਹਨਾਂ ਦੇ ਹੱਕ ਦੇ ਵਿੱਚ ਫਤਵਾ ਜਾਰੀ ਕਰਨਾ ਚਾਹੀਦਾ, ਬਾਕੀਆਂ ਤੋਂ ਸਾਨੂੰ ਕੋਈ ਉਮੀਦਾਂ ਨਹੀਂ। ਜਿਵੇਂ ਤੁਸੀਂ karamjit anmol ਦਾ ਜ਼ਿਕਰ ਕੀਤਾ, ਸਾਰੇ ਜਾਣਦੇ ਆ ਜਦੋਂ ਵੀ aam aadmi party ਦੇ ਹੱਕ ਵਿੱਚ ਸੀਟਾਂ ਗਿਣੀਆਂ ਜਾਂਦੀਆਂ ਸੀ, ਐਨਾਲਿਸਿਸ ਹੋ ਰਹੇ ਆ ਪੰਜਾਬ ਪੱਧਰ ਦੇ ਉੱਤੇ ਕਿ ਕਿਹੜੀ ਸੀਟ ਕਿਹਦੇ ਖਾਤੇ ਪੈ ਸਕਦੀ ਹੈ, ਤਾਂ ਸਭ ਤੋਂ ਪਹਿਲਾਂ ਜੇਕਰ aam aadmi party ਦੇ ਖਾਤੇ ਵਿੱਚ ਸੀਟ ਗਿਣੀ ਜਾ ਰਹੀ ਸੀ, ਉਹ ਫਰੀਦਕੋਟ ਦੀ karamjit anmol ਦੀ ਸੀ। ਕਿਉਂਕਿ ਕਲਾਕਾਰਾਂ ਦਾ ਵੀ ਤੁਸੀਂ ਜਿਵੇਂ ਜ਼ਿਕਰ ਕੀਤਾ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਕਲਾਕਾਰਾਂ ਨੇ ਪ੍ਰਚਾਰ ਕੀਤਾ, ਅਦਾਕਾਰਾਂ ਨੇ, ਕਲਾਕਾਰਾਂ ਨੇ ਨਿੱਜੀ ਤੌਰ ਦੇ ਉੱਤੇ ਆਖਿਆ ਕਿ ਸਾਨੂੰ ਕਿਸੇ ਪਾਰਟੀ ਨਾਲ ਕੋਈ ਮਤਲਬ ਨਹੀਂ, ਇਹ ਦਾਅਵਾ ਕੀਤਾ ਗਿਆ। ਹਾਲਾਂਕਿ ਉਹ ਨੰਗੇ ਚਿੱਟੇ ਹੋ ਕੇ ਆਏ ਕਿ karamjit anmol ਸਾਡਾ ਵਧੀਆ ਦੋਸਤ ਹੈ, ਵਧੀਆ ਦਿਲ ਦਾ ਇਨਸਾਨ ਹੈ, ਇਸ ਕਰਕੇ ਅਸੀਂ ਉਹਨਾਂ ਦੇ ਹੱਕ ਵਿੱਚ ਆਏ ਹਾਂ ਤੇ ਪ੍ਰਚਾਰ ਕਰਾਂਗੇ। karamjit anmol ਦੇ ਹੱਕ ਦੇ ਵਿੱਚ ਮੰਨਿਆ ਜਾ ਰਿਹਾ ਸੀ ਕਿ ਉਹਨਾਂ ਦਾ ਐਜ ਹੈ ਉਸ ਸੀਟ ਦੇ ਉੱਤੇ, ਲੀਡ ਦੇ ਉੱਤੇ ਨੇ। ਬੀਬੀ ਸਾਹੋਕੇ ਵੀ ਉਹਨਾਂ ਦੇ ਮੁਕਾਬਲੇ ਵਿੱਚ ਬਹੁਤ ਪਿੱਛੇ ਨੇ।
ਤੇ ਉੱਥੇ ਜਿਹੜੇ ਰਜਿੰਦਰ ਸਿੰਘ ਜਿਹੜੇ ਧਰਮਕੋਟ ਨੇ, ਸ਼੍ਰੋਮਣੀ ਅਕਾਲੀ ਦਲ ਦੇ ਆਗੂ ਨੇ, ਜਿਹੜੇ ਉਮੀਦਵਾਰ ਨੇ, ਉਹ ਵੀ ਬਹੁਤ ਪਿੱਛੇ ਨੇ। ਹੰਸਰਾਜ ਹੰਸ ਦਾ ਵਿਰੋਧ ਸਾਰਿਆਂ ਨੇ ਦੇਖ ਲਿਆ, ਕਹਿੰਦੇ ਉਹ ਤਾਂ ਨੇੜੇ ਤੇੜੇ ਵੀ ਨਹੀਂ ਖੜਦੇ karamjit anmol ਦੇ। ਤੇ ਫਿਰ ਗੱਲ ਆਉਂਦੀ ਹੈ ਆਜ਼ਾਦ ਉਮੀਦਵਾਰ ਦੀ। ਇੱਕਦਮ ਨਹੀਂ ਇਹ ਹੋਇਆ, ਇਸ ਦੇ ਪਿੱਛੇ ਇੱਕ ਤਾਂ ਉਹ ਇਤਿਹਾਸ ਪਿਆ ਜਿਸ ਨੂੰ ਧਿਆਨ ਵਿੱਚ ਰੱਖ ਕੇ ਲੋਕਾਂ ਦਾ ਮੰਨਣਾ ਹੈ ਕਿ ਅਸੀਂ ਹੁਣ sarabjit singh khalsa ਦੇ ਹੱਕ ਵਿੱਚ ਭੁਗਤੀਏ, ਨਾ ਕਿ ਦੂਜੀਆਂ ਪਾਰਟੀਆਂ ਦੇ। ਹੁਣ ਜਦੋਂ ਤੱਕ ਰਹੀ ਗੱਲ ਕਿ ਇਹ ਹਵਾ ਬਦਲੀ ਕਿਵੇਂ, ਖਡੂਰ ਸਾਹਿਬ ਦਾ ਮੰਨਿਆ ਜਾ ਰਿਹਾ ਸੀ ਕਿ ਜਿਹੜੀ ਪਹਿਲੀ ਕਿਰਨ ਹੈ ਉਹਦੀ ਜਾਂ ਉਹਦੀ ਰਿਫਲੈਕਸ਼ਨ ਹੈ ਉਹ ਪੈਣੀ ਹੈ ਸੰਗਰੂਰ ਜਾ ਕੇ, ਕਿਉਂਕਿ ਲੋਕ ਸਭਾ ਹਲਕਾ ਸੰਗਰੂਰ ਦੇ ਵਿੱਚ ਦੋ ਅਜਿਹੇ ਚਿਹਰੇ ਨੇ ਜਿਹੜੇ ਪੰਥ ਦੀ ਸਿਆਸਤ ਕਰਨ ਦਾ ਦਾਅਵਾ ਕਰਦੇ ਆ। ਇੱਕ ਸੁਖਪਾਲ ਸਿੰਘ ਖਹਿਰਾ ਕਾਂਗਰਸ ਪਾਰਟੀ ਦੇ ਉਮੀਦਵਾਰ ਤੇ ਇੱਕ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਸਿਮਰਨਜੀਤ ਸਿੰਘ ਮਾਨ। ਸਿਮਰਨਜੀਤ ਸਿੰਘ ਮਾਨ ਨੇ ਤਾਂ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਆਪਣੇ ਉਮੀਦਵਾਰ ਨੂੰ ਵੀ ਪਾਸੇ ਕਰ ਲਿਆ ਕਿ ਨਹੀਂ, ਇੱਥੇ ਅਸੀਂ ਆਪਣਾ ਉਮੀਦਵਾਰ ਵਾਪਸ ਲੈਂਦੇ ਹਾਂ। ਤਾਂ ਮੰਨਿਆ ਜਾ ਰਿਹਾ ਸੀ ਕਿਉਂਕਿ ਬੀਬੀ ਖਾਲੜਾ ਜੀ ਔਰ ਅੰਮ੍ਰਿਤਪਾਲ ਦੇ ਮਾਤਾ ਉਹ ਉੱਥੇ ਜਾ ਕੇ ਨਾਮਜ਼ਦਗੀ ਪੱਤਰ ਵੀ ਸਿਮਰਨਜੀਤ ਸਿੰਘ ਮਾਨ ਦੇ ਭਰਵਾ ਕੇ ਆਉਂਦੇ ਆ। ਹਾਲਾਂਕਿ ਉੱਥੇ ਆਮ ਲੋਕਾਂ ਦੇ ਵਿੱਚ ਸਿੱਧੇ ਤੌਰ ਦੇ ਉੱਤੇ ਸਮਰਥਨ ਨਹੀਂ ਹੈ ਉਸ ਸੀਟ ਦੇ ਉੱਤੇ ਕਿ ਕਿਸ ਨੂੰ ਅੰਮ੍ਰਿਤਪਾਲ ਸਿੰਘ ਦੇ ਹੱਕ ਵਿੱਚ ਜਿਹੜੇ ਖੜੇ ਹੈ, ਕਿ ਉਹ ਉਹਦੇ ਵਿੱਚੋਂ ਕੁਝ ਗਿਣਤੀ ਸੁਖਪਾਲ ਸਿੰਘ ਖਹਿਰਾ ਦੇ ਹੱਕ ਵਿੱਚ ਹੈ ਜਾਂ ਸਿਮਰਨਜੀਤ ਸਿੰਘ ਮਾਨ ਦੇ ਹੱਕ ਵਿੱਚ ਹੈ। ਪਰ ਫਰੀਦਕੋਟ ਦੀ ਐਸੀ ਸੀਟ ਬਣ ਗਈ ਹੈ ਖਡੂਰ ਸਾਹਿਬ ਤੋਂ ਬਾਅਦ ਜਿੱਥੇ ਸਿੱਧਾ ਸਿੱਧਾ ਪਤਾ ਲੱਗ ਰਿਹਾ ਕਿ ਖਡੂਰ ਸਾਹਿਬ ਦਾ ਅਸਰ ਜਿਹੜੇ ਅੰਮ੍ਰਿਤਪਾਲ ਸਿੰਘ ਦੇ ਹੱਕ ਵਿੱਚ ਨੇ, ਉੱਥੇ ਜਿਹੜਾ ਪ੍ਰਚਾਰ ਹੋਇਆ ਉਹੀ ਭਾਵਨਾਵਾਂ ਜਿਹੜੀਆਂ ਲੋਕਾਂ ਦੇ ਇੱਧਰ ਮਨਾਂ ਵਿੱਚ ਘਰ ਕਰ ਗਈਆਂ ਤੇ ਇਸ ਕਰਕੇ sarabjit singh khalsa ਦੇ ਹੱਕ ਵਿੱਚ ਵਗਣੀ ਹਵਾ ਸ਼ੁਰੂ ਹੋ ਗਈ ਹੈ ਸਿਆਸੀ ਤੌਰ ਤੇ। ਸਭ ਤੋਂ ਵੱਡੀ ਜਿਹੜੀ ਇਸ ਦੇ ਵਿੱਚ ਮੰਨਿਆ ਜਾ ਰਿਹਾ ਕਿ ਵੋਟ ਬੈਂਕ ਦਾ ਫਰਕ ਕਿਸ ਨੂੰ ਪੈਣ ਵਾਲਾ, ਉਹ ਦੋ ਤਰ੍ਹਾਂ ਦੀਆਂ ਰਾਵਾਂ ਨੇ। ਇੱਕ ਤਾਂ ਸਿੱਧੇ ਤੌਰ ਦੇ ਉੱਤੇ ਇੱਕ karamjit anmol ਜਿਹੜੇ ਆਪਣੇ ਕਲਾਕਾਰ ਸਾਥੀਆਂ ਦੇ ਕਰਕੇ ਚਰਚਾ ਦੇ ਵਿੱਚ ਸੀ ਕਿ ਇਹਨਾਂ ਨੂੰ ਤਾਂ ਕੋਈ ਹਰਾ ਹੀ ਨਹੀਂ ਸਕਦਾ, ਵੱਡੀ ਲੀਡ ਦੇ ਉੱਤੇ aam aadmi party ਨੂੰ ਸੀਟ ਕੱਢ ਕੇ ਦੇਣਗੇ, ਰਿਜ਼ਰਵ ਸੀਟ ਵੀ ਹੈ। ਪਰ ਉੱਥੇ ਹੁਣ ਉਹ ਗੱਲ ਨਹੀਂ ਰਹੀ, ਉੱਥੇ ਹੁਣ ਬਹੁਤ ਵੋਟ ਬੈਂਕ ਦੇ ਉੱਤੇ ਫਰਕ ਹੈ ਜਿਹੜਾ ਪੈਂਦਾ ਨਜ਼ਰ ਆ ਰਿਹਾ, ਕਿਉਂਕਿ ਅਸੀਂ ਫਰੀਦਕੋਟ ਹਲਕੇ ਦੇ ਵਿੱਚ ਘੁੰਮ ਕੇ ਦੇਖਿਆ, ਰਿਪੋਰਟ ਕਰਕੇ ਦੇਖਿਆ, ਲੋਕ sarabjit singh khalsa ਦੇ ਹੱਕ ਵਿੱਚ ਰੋਡ ਸ਼ੋਅ ਆ ਜਿਹੜੇ ਉਹ ਕੱਢਦੇ ਦਿਖਾਈ ਦੇ ਰਹੇ ਆ। ਆਪਾਂ ਵੀ ਦੋ ਚਾਰ ਪਿੰਡਾਂ ਦੇ ਵਿੱਚ ਗਏ ਜਿੱਥੇ ਆਪ ਮੁਹਾਰੇ ਲੋਕ ਆਏ। ਇਸ ਤਰ੍ਹਾਂ ਕਹਿੰਦੇ ਕਿ ਅਸੀਂ 2014 ਦੇ ਵਿੱਚ ਲੋਕ ਸਭਾ ਹਲਕਾ ਦੇ ਵਿੱਚ aam aadmi party ਲਈ ਪ੍ਰਚਾਰ ਕੀਤਾ ਸੀ, ਲੋਕਾਂ ਦਾ ਕਹਿਣਾ, ਸਥਾਨਕ ਲੋਕਾਂ ਦਾ। ਸਾਨੂੰ ਉਦੋਂ ਬਹੁਤ ਉਮੀਦ ਸੀ ਪ੍ਰੋਫੈਸਰ ਸਾਧੂ ਸਿੰਘ ਤੋਂ, ਜਿਹੜੇ ਕਿ ਉਦੋਂ 2014 ਦੇ ਵਿੱਚ 4 ਐਮਪੀ ਬਣਦੇ ਨੇ ਤੇ ਇੱਕ ਸੀਟ ਫਰੀਦਕੋਟ ਵੀ ਸੀ ਜਦੋਂ aam aadmi party ਦੇ ਐਮਪੀ ਬਣੇ। ਕਹਿੰਦੇ ਇੱਕ ਉਹ ਸਮਾਂ ਸੀ ਜਦੋਂ ਅਸੀਂ ਆਪ ਮੁਹਾਰੇ ਸੜਕਾਂ ਤੇ ਆਏ ਕਿ ਨਹੀਂ, ਸਾਨੂੰ ਬਦਲਾਅ ਚਾਹੀਦਾ, ਸਾਨੂੰ ਚੰਗੇ ਬੰਦੇ ਅਸੀਂ ਪਾਰਲੀਮੈਂਟ ਭੇਜਣੇ ਆ। ਪਰ ਉਸ ਤੋਂ ਬਾਅਦ ਸਾਡੀਆਂ ਕਹਿੰਦੇ ਉਮੀਦਾਂ ਤੇ ਖਰੇ ਨਹੀਂ ਉਤਰੇ ਉਹ। ਇਸ ਕਰਕੇ ਅਸੀਂ ਹੁਣ sarabjit singh khalsa ਦੇ ਹੱਕ ਵਿੱਚ ਉਹੀ ਗੱਲ ਕਰ ਰਹੇ ਹਾਂ, ਚਾਹੇ ਉਹ ਟਰੈਕਟਰ ਨੇ, ਗੱਡੀਆਂ ਨੇ, ਮੋਟਰਸਾਈਕਲ ਨੇ, ਲੋਕ ਆਪ ਮੁਹਾਰੇ ਆਪਣੇ ਖਰਚਿਆਂ ਦੇ ਉੱਤੇ ਪੋਸਟਰ ਵੀ ਲਗਾ ਰਹੇ ਨੇ, ਫਲੈਕਸ ਵੀ ਲਗਾ ਰਹੇ ਨੇ ਤੇ ਰੋਡ ਸ਼ੋਅ ਵੀ ਕੱਢ ਰਹੇ ਆ। ਇਸ ਕਰਕੇ ਜਿਹੜੀ ਸੀਟ ਦੇ ਸਮੀਕਰਨ ਬਦਲਦੇ ਜ਼ਰੂਰ ਦਿਖਾਈ ਦੇ ਰਹੇ ਆ। ਇੱਕ ਗੱਲ ਇਹ ਕਹੀ ਜਾ ਰਹੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦਾ ਵੀ ਵੱਡਾ ਵੋਟ ਬੈਂਕ ਆ ਫਰੀਦਕੋਟ ਦੇ ਅੰਦਰ, ਕੋਈ ਕਹਿ ਰਿਹਾ ਕਿ ਉਸ ਦਾ ਅਸਰ ਪੈਣਾ ਹੈ।
ਮੈਂ ਉਹੀ ਗੱਲ ਕਰਾਂਗਾ, ਜਿਹੜੇ ਆਪ ਦੇ ਸਮਰਥਕ ਨੇ ਉਹ ਕਹਿੰਦੇ ਨੇ ਵੀ ਜਿਹੜੇ ਸਰਬਜੀਤ ਸਿੰਘ ਨੇ ਇਹਨਾਂ ਨੇ ਢਾਹ ਲਾਣੀ ਹੈ ਅਕਾਲੀ ਦਲ ਜਿਹੜਾ ਹੈਗਾ ਉਹਦੇ ਵੋਟ ਬੈਂਕ ਨੂੰ। ਪਰ ਜਿਹੜੇ ਅਕਾਲੀ ਦਲ ਜਾਂ ਕਾਂਗਰਸ ਕਹਿੰਦੀ ਹੈਗੀ ਹੈ, ਉਹਨਾਂ ਦੇ ਆਪ ਨੂੰ ਇਹ ਜਿਹੜਾ ਹੈਗਾ ਇਹਦਾ ਡੈਂਟ ਪੈਣਾ ਹੈਗਾ।
ਤੁਹਾਨੂੰ ਕੀ ਲੱਗਦਾ ਹੈਗਾ ਵੀ ਇਹ ਜ਼ਿਆਦਾ ਨੁਕਸਾਨ ਕਿਹੜੀ ਪਾਰਟੀ ਨੂੰ ਹੋ ਸਕਦਾ ਹੈਗਾ?
ਜਿਹੜਾ ਅਸੀਂ ਉੱਥੇ ਵਿਚਰ ਕੇ ਦੇਖਿਆ, ਉੱਥੇ ਸਭ ਤੋਂ ਵੱਡਾ ਨੁਕਸਾਨ ਹੈ ਜਿਹੜਾ ਲੋਕਾਂ ਦੀ ਜ਼ੁਬਾਨੀ ਵੀ ਅਸੀਂ ਸੁਣਿਆ, ਉਹ ਕਰਮਜੀਤ ਸਿੰਘ ਅਨਮੋਲ ਦਾ ਨਾਮ ਹੈ। ਇਹ ਨਹੀਂ ਕਿ ਕਰਮਜੀਤ ਸਿੰਘ ਅਨਮੋਲ ਪਹਿਲਾਂ ਵੱਡੇ ਸਿਆਸਤਦਾਨ ਰਹਿ ਚੁੱਕੇ ਆ ਤੇ ਉਹਨਾਂ ਨੇ ਕੋਈ ਕੰਮ ਨਹੀਂ ਕੀਤਾ, ਇਸ ਕਰਕੇ ਨਾਰਾਜ਼ਗੀ ਹੈ। ਉਹ ਜਿਹੜੀ ਪਾਰਟੀ ਨੂੰ ਬਿਲੋਂਗ ਕਰਦੇ ਆ, ਉਹ ਬੜੀ ਮੈਟਰ ਕਰਦੀ ਹੈ। ਆਪਾਂ ਆਮ ਤੌਰ ਤੇ ਦੇਖਿਆ ਕਿ ਜਦੋਂ ਪਾਰਲੀਮੈਂਟ ਦੀ ਚੋਣ ਹੁੰਦੀ ਹੈ ਤਾਂ ਪਾਰਲੀਮੈਂਟ ਦੇ ਜਾਂ ਸੈਂਟਰ ਦੇ ਜਿਹੜੇ ਮੁੱਦੇ ਆ, ਉਹਨੂੰ ਧਿਆਨ ਵਿੱਚ ਰੱਖ ਕੇ ਚੋਣ ਲੜੀ ਜਾਂਦੀ ਹੈ, ਪਰ ਇਸ ਵਾਰ ਇਸ ਤਰ੍ਹਾਂ ਨਹੀਂ ਹੈ। ਪੰਜਾਬ ਦੀ ਜਿਹੜੀ 24 ਕੁ ਮਹੀਨਿਆਂ ਦੀ ਸਰਕਾਰ ਦੀ ਕਾਰਗੁਜ਼ਾਰੀ ਹੈ, ਉਹਨੂੰ ਲੋਕ ਧਿਆਨ 'ਚ, ਫੋਕਸ 'ਚ ਰੱਖ ਰਹੇ ਆ। ਬਿਜਲੀ ਵਾਲੇ ਮੁੱਦੇ ਦੇ ਉੱਤੇ ਲੋਕ ਸਾਰੇ ਕਹਿੰਦੇ ਆ ਕਿ ਹਾਂ ਬਹੁਤ ਵਧੀਆ, ਪਰ ਬਾਕੀ ਮੁੱਦੇ ਕਿੱਥੇ ਹੈ? ਬੀਬੀਆਂ ਆਪਣੇ ਥਾਂ ਦੇ ਉੱਤੇ ਕੁਰਲਾਈ ਜਾਂਦੀਆਂ ਕਿ ਸਾਡੇ ਨਾਲ ਸਿਆਸੀ ਠੱਗੀ ਹੋਈ ਆ, 1000 ਰੁਪਈਆ ਨਹੀਂ ਮਿਲਿਆ। ਕੋਈ ਕਹਿੰਦੇ 1000 ਸਾਨੂੰ ਚਾਹੀਦਾ ਨਹੀਂ, ਨੌਕਰੀ ਨਹੀਂ ਮਿਲੀ। ਕੋਈ ਕੁਝ ਕਹਿ ਰਿਹਾ, ਕੋਈ ਕੁਝ ਕਹਿ ਰਿਹਾ। ਸਭ ਤੋਂ ਵੱਡਾ ਨੁਕਸਾਨ ਆ ਜਿਹੜਾ ਉਹ ਕਰਮਜੀਤ ਅਨਮੋਲ ਦਾ ਵੋਟ ਬੈਂਕ ਦਾ ਉੱਥੇ ਜਿਹੜਾ ਸਿਆਸੀ ਤੌਰ ਤੇ ਹੁੰਦਾ ਦਿਖਾਈ ਦੇ ਰਿਹਾ। ਉਹ ਨੁਕਸਾਨ aam aadmi party ਦੇ ਨਜ਼ਰੀਏ ਤੋਂ ਹੈ, ਪਰ sarabjit singh khalsa ਦੇ ਨਜ਼ਰੀਏ ਤੋਂ ਦੇਖਿਆ ਜਾਵੇ ਤੇ ਆਪਾਂ ਉਹਨਾਂ ਨਾਲ ਜਦੋਂ ਇੰਟਰਵਿਊ ਕੀਤਾ ਕਿ ਤੁਹਾਡਾ ਏਜੰਡਾ ਕੀ ਹੈ, ਉਹ ਕਹਿੰਦੇ ਨਸ਼ਿਆਂ ਦੇ ਖਿਲਾਫ ਮੇਰੀ ਮੁਹਿੰਮ ਜਾਰੀ ਰਹੇਗੀ, ਮੈਂ ਜਿੱਤਾਂ ਮੈਂ ਹਾਰਾਂ, ਮੈਂ ਹਲਕਾ ਫਰੀਦਕੋਟ ਨਹੀਂ ਛੱਡਣ ਵਾਲਾ, ਹੁਣ ਇੱਥੇ ਰਹਾਂਗਾ, ਲੋਕਾਂ 'ਚ ਰਹਾਂਗਾ। ਉਹ ਕਹਿੰਦੇ ਮੈਂ ਪਹਿਲਾਂ ਪਾਰਟੀਆਂ ਦਾ ਸ਼ਿਕਾਰ ਹੋ ਗਿਆ, ਪਾਰਟੀਆਂ ਤੇ ਭਰੋਸਾ ਕਰ ਰਿਹਾ ਇਸ ਕਰਕੇ ਕਿਉਂਕਿ ਸਾਰੇ ਜਾਣਦੇ ਆ ਕਿ ਉਹਨਾਂ ਨੇ ਪਹਿਲਾਂ ਵੀ ਚੋਣ ਲੜੀ ਹੈ ਔਰ ਉਸ ਤੋਂ ਪਹਿਲਾਂ ਉਹਨਾਂ ਦਾ ਪਰਿਵਾਰ ਵੀ ਇੱਕੋ ਟੱਬਰ ਦੇ ਵਿੱਚੋਂ 1999 ਦੇ ਵਿੱਚ ਜਦੋਂ ਸਿਮਰਨਜੀਤ ਸਿੰਘ ਮਾਨ ਦੇ ਹੱਕ ਵਿੱਚ ਲਹਿਰ ਚੱਲੀ ਸੀ ਤਾਂ ਦੋ ਐਮਪੀ ਬਣਦੇ ਆ, ਬਠਿੰਡੇ ਤੋਂ ਉਹਨਾਂ ਦੇ ਦਾਦਾ ਸੁੱਚਾ ਸਿੰਘ ਜੀ ਔਰ ਨਾਲ ਹੀ ਉਹਨਾਂ ਦੇ ਜਿਹੜੇ ਮਾਤਾ ਨੇ ਬਿਮਲ ਕੌਰ ਖਾਲਸਾ, ਉਹ ਰੋਪੜ ਰਿਜ਼ਰਵ ਸੀਟ ਸੀ, ਦੋਵੇਂ ਰਿਜ਼ਰਵ ਸੀਟਾਂ ਸੀ, ਉੱਥੋਂ ਚੋਣ ਲੜਦੇ ਆ ਤੇ ਉੱਥੋਂ ਜਿੱਤਦੇ ਆ, ਐਮਪੀ ਬਣ ਕੇ ਜਾਂਦੇ ਆ। ਉਸ ਤੋਂ ਬਾਅਦ ਜਿਹੜੀ ਅਗਲੀ ਪੀੜ੍ਹੀ ਦੇ ਵਿੱਚੋਂ ਕੋਈ ਮੈਂਬਰ ਪਾਰਲੀਮੈਂਟ ਬਣਨ ਲਈ ਦਾਅਵੇਦਾਰੀ ਕਰ ਰਿਹਾ ਤਾਂ sarabjit singh khalsa ਹੈ। ਉਹ ਕਹਿੰਦੇ ਕਿ ਮੈਂ ਪਾਰਟੀਆਂ ਤੇ ਭਰੋਸਾ ਕੀਤਾ, ਉਹ ਗੱਲ ਨਹੀਂ ਬਣੀ। ਇਸ ਵਾਰ ਮੈਨੂੰ ਲੋਕਾਂ ਨੇ ਕਿਹਾ, ਸੰਗਤ ਨੇ ਕਿਹਾ ਕਿ ਨਹੀਂ, ਤੁਸੀਂ ਆਜ਼ਾਦ ਉਮੀਦਵਾਰ ਬਣ ਕੇ ਆਓ, ਅਸੀਂ ਤੁਹਾਨੂੰ ਪਲਕਾਂ ਤੇ ਚੱਕ ਲੈਣਾ। ਕਹਿੰਦੇ ਮੈਨੂੰ ਹੁਣ ਪਤਾ ਲੱਗਿਆ ਕਿ ਆਜ਼ਾਦ ਉਮੀਦਵਾਰ ਦੇ ਵਿੱਚ ਤਾਕਤ ਕਿੰਨੀ ਹੋ ਸਕਦੀ ਹੈ। ਉਹ ਤਾਂ ਇਹ ਵੀ ਕਹਿੰਦੇ ਆ ਕਿ ਮੈਂ ਤਾਂ ਸਾਰੀਆਂ ਸੀਟਾਂ ਤੇ ਕਹਿੰਦਾ ਕਿ ਆਜ਼ਾਦ ਉਮੀਦਵਾਰ ਜਿਤਾ ਦਿਓ। ਉਹਨਾਂ ਨੇ ਏਜੰਡੇ ਦੀ ਗੱਲ ਕੀਤੀ, ਕਹਿੰਦੇ ਜਦੋਂ ਉਹਨਾਂ ਨੂੰ ਸਵਾਲ ਵੀ ਕੀਤਾ ਗਿਆ, ਇੱਕ ਪੱਤਰਕਾਰ ਆਪਣੇ ਸਾਥੀ ਨੇ ਸਵਾਲ ਕੀਤਾ ਕਿ ਕੀ ਤੁਸੀਂ ਖਾਲਿਸਤਾਨ ਵਾਲੇ ਏਜੰਡੇ ਦੇ ਉੱਤੇ ਚੱਲਣਾ ਚਾਹੋਗੇ ਜਾਂ ਤੁਹਾਡੀ ਇੱਛਾ ਹੈ, ਉਹਨਾਂ ਨੇ ਸਾਫ਼ ਮਨਾ ਕਰ ਦਿੱਤਾ, ਕਹਿੰਦੇ ਕਿ ਨਹੀਂ, ਸਾਡੇ ਮੁੱਦੇ ਹੋਰ ਨੇ, ਸਾਡੀ ਸਿਆਸਤ ਹੋਰ ਹੈ। ਸਿਮਰਨਜੀਤ ਸਿੰਘ ਮਾਨ ਦੇ ਬਾਰੇ ਵੀ ਕੋਈ ਬਹੁਤਾ ਖੁੱਲ੍ਹ ਕੇ ਟਿੱਪਣੀ ਨਹੀਂ ਕਰਨਾ ਚਾਹੁੰਦੇ, ਪਰ ਉਹਨਾਂ ਦੇ ਚਿਹਰੇ ਦੇ ਉੱਤੋਂ ਜਾਂ ਉਹਨਾਂ ਦੇ ਬੋਲਾਂ ਚੋਂ ਝਲਕ ਰਿਹਾ ਸਾਫ਼ ਕਿ ਉਹ ਸਿਮਰਨਜੀਤ ਸਿੰਘ ਮਾਨ ਦੀ ਸਿਆਸਤ ਦੇ ਨਾਲ ਵੀ ਬਹੁਤਾ ਤਾਲੁਕ ਨਹੀਂ ਰੱਖਦੇ।
ਇਹ ਜਿਹੜੇ ਆਜ਼ਾਦ ਉਮੀਦਵਾਰ ਦੀ ਚਰਚਾ ਸ਼ੁਰੂ ਹੋ ਗਈ ਹੈ ਪੰਜਾਬ ਦੇ ਵਿੱਚ, ਦੋ ਸੀਟਾਂ ਤੇ ਖਡੂਰ ਸਾਹਿਬ ਤੇ ਫਰੀਦਕੋਟ, ਇਹਦੇ ਕਾਰਨ ਤੁਸੀਂ ਅਸਲ ਦੇ ਵਿੱਚ ਕੀ ਮੰਨਦੇ ਹੋ?
ਖਡੂਰ ਸਾਹਿਬ ਦਾ ਤਾਂ ਸਿੱਧਾ ਸਿੱਧਾ ਕਾਰਨ ਹੈ ਕਿ ਉੱਥੋਂ ਦੇ ਲੋਕਾਂ ਦਾ, ਆਪਾਂ ਜਿਵੇਂ ਪਹਿਲਾਂ ਵੀ ਰਿਪੋਰਟ ਕੀਤਾ ਸੀ ਕਿ ਨਸ਼ੇ ਦਾ ਮੁੱਦਾ ਬਹੁਤ ਜ਼ਿਆਦਾ ਅਹਿਮ ਹੈ। ਬੀਬੀਆਂ ਤੇ ਨੌਜਵਾਨ ਜਿਹੜੇ ਉਹਨਾਂ ਦੇ ਬੱਚੇ ਆ, ਉਹ ਖੁੱਲ੍ਹ ਕੇ ਇਸ ਕਰਕੇ ਸਾਹਮਣੇ ਆਏ। ਉਹਨਾਂ ਨੇ ਇਹ ਨਹੀਂ ਕਿਹਾ ਕਿ ਅੰਮ੍ਰਿਤਪਾਲ ਸਿੰਘ ਤੋਂ ਸਾਨੂੰ ਬਹੁਤ ਸਾਰੀਆਂ ਹੋਰ ਉਮੀਦਾਂ ਨੇ। ਉਹ ਕਹਿੰਦੇ ਕਿ ਨਸ਼ਿਆਂ ਦੇ ਖਿਲਾਫ ਜਿਹੜਾ ਕੰਮ ਕੀਤਾ ਸੀ ਨਾ ਸ਼ੁਰੂ ਦੇ ਵਿੱਚ, ਖਾਲਸਾ ਵਹੀਰ ਕੱਢੀ ਗਈ, ਉਹ ਜਿਹੜੇ ਦੋ ਕੁ ਗੱਲਾਂ ਨੇ ਜਿਹੜੀਆਂ ਉਹ ਬੜੀਆਂ ਪ੍ਰਭਾਵਿਤ ਕਰ ਗਈਆਂ ਲੋਕਾਂ ਨੂੰ। ਇਸ ਕਰਕੇ ਤਾਂ ਹਲਕਾ ਖਡੂਰ ਸਾਹਿਬ ਦੀ ਗੱਲ ਕਰੀਏ ਤਾਂ ਅੰਮ੍ਰਿਤਪਾਲ ਸਿੰਘ ਦੇ ਹੱਕ ਵਿੱਚ ਲੋਕਾਂ ਦਾ ਮੰਨਣਾ ਹੈ ਕਿ ਸਾਡੀ ਕੱਲ੍ਹ ਨੂੰ ਕੋਈ ਸਾਰ ਲੈ ਸਕਦਾ ਤੇ ਇਹੀ ਬੰਦਾ, ਇਹੀ ਮੈਂਬਰ ਪਾਰਲੀਮੈਂਟ ਸਾਡੇ ਮੁੱਦੇ ਚੁੱਕੇਗਾ। ਉਹਨਾਂ ਦਾ ਵੀ ਹੋਰ ਕੋਈ ਏਜੰਡਾ ਨਹੀਂ। ਹਾਲਾਂਕਿ ਨਾ ਬੇਅਦਬੀ ਦਾ ਮੁੱਦਾ ਸਾਹਮਣੇ ਆ ਰਿਹਾ। ਬੰਦੀ ਸਿੰਘਾਂ ਦੀ ਜ਼ਰੂਰ ਜ਼ਰੂਰ ਗੱਲ ਹੋਈ ਹੈ ਕਿ ਉੱਥੇ ਜੇਕਰ ਰਿਹਾਈ ਕਰਾਉਣ ਦੀ ਗੱਲ ਕਰ ਸਕਦਾ ਤੇ ਉਹ ਅੰਮ੍ਰਿਤਪਾਲ ਸਿੰਘ ਵਰਗੇ ਕਰ ਸਕਦੇ ਆ। ਫਿਰ ਅਗਲੀ ਗੱਲ ਹਲਕਾ ਫਰੀਦਕੋਟ ਦੀ। ਹਲਕਾ ਫਰੀਦਕੋਟ ਦੇ ਵਿੱਚ ਰਿਜ਼ਰਵ ਸੀਟ ਆ, ਸਾਰੇ ਜਾਣਦੇ ਆ। ਪੰਥਕ ਧਿਰਾਂ ਦਾ ਕੋਈ ਬਹੁਤਾ ਧਿਆਨ ਨਹੀਂ ਸੀ ਗਿਆ ਤੇ ਨਾ ਹੀ ਵੱਡੇ ਪੰਥਕ ਲੀਡਰਾਂ ਨੇ ਉੱਥੇ ਪ੍ਰਚਾਰ ਕੀਤਾ ਸੀ। ਬੀਬੀ ਖਾਲੜਾ ਹੱਕ ਵਿੱਚ ਉਹਨਾਂ ਦੇ ਜ਼ਰੂਰ ਪ੍ਰਚਾਰ ਕਰਕੇ ਗਏ ਆ। ਅੰਮ੍ਰਿਤਪਾਲ ਸਿੰਘ ਦੇ ਹੱਕ ਵਿੱਚ ਉੱਥੇ ਜਿਹੜੇ ਖੜੇ ਆ ਲੋਕ ਜਾਂ ਸਮਰਥਕ ਨੇ, ਉਹ ਜ਼ਰੂਰ ਪ੍ਰਚਾਰ ਕਰਨ ਇੱਥੇ ਆ ਰਹੇ ਆ, ਪਰ ਹੋਰ ਕੋਈ ਪੰਥਕ ਧਿਰਾਂ ਦੇ ਵਿੱਚੋਂ ਖੁੱਲ੍ਹ ਕੇ ਸਾਹਮਣੇ ਨਹੀਂ ਸੀ ਆਇਆ ਕਿ sarabjit singh khalsa ਦੇ ਹੱਕ ਵਿੱਚ ਪ੍ਰਚਾਰ ਕੀਤਾ ਜਾਵੇ। ਪਰ ਜਿਹੜਾ ਫਲਸਫਾ ਹੈ, ਸਿੱਖੀ ਫਲਸਫਾ, ਉਸ ਵਿੱਚ ਕਿਤੇ ਨਹੀਂ ਇਹ ਕਿਹਾ ਜਾਂਦਾ ਕਿ ਜੇ ਕੋਈ ਰਿਜ਼ਰਵ ਹੈ, ਕੋਈ ਐਸੀ ਭਾਈਚਾਰੇ ਨਾਲ ਸੰਬੰਧਿਤ ਹੈ ਤੇ ਉੱਥੇ ਮਦਦ ਨਹੀਂ ਕਰਨੀ, ਜੇ ਕੋਈ ਜਨਰਲ ਕੈਟਾਗਰੀ, ਉੱਥੇ ਕੋਈ ਕੈਟਾਗਰੀ ਨਹੀਂ ਹੈ ਸਿੱਖੀ ਫਲਸਫੇ ਦੇ ਵਿੱਚ। ਇਸ ਕਰਕੇ ਆਮ ਮੁਹਾਰੇ ਜਿਹੜੇ ਲੋਕਾਂ ਦਾ ਇਕੱਠ ਹੋਣਾ ਸ਼ੁਰੂ ਹੋ ਗਿਆ। ਲੋਕਾਂ ਦੀਆਂ ਭਾਵਨਾਵਾਂ ਅੱਜ ਦੀ ਘੜੀ ਵਿੱਚ ਇਹ ਕਹਿੰਦੀਆਂ ਕਿ ਹਲਕਾ ਫਰੀਦਕੋਟ ਵੀ ਆਜ਼ਾਦ ਉਮੀਦਵਾਰ ਦੀ ਝੋਲੀ ਦੇ ਵਿੱਚ ਪੈਣਾ ਚਾਹੀਦਾ। ਇਸ ਕਰਕੇ ਉਹਨਾਂ ਦੇ ਹੱਕ ਵਿੱਚ ਜਿਹੜੀ ਹਵਾ ਬਣੀ ਹੈ ਤੇ karamjit anmol ਜਿਹੜਾ ਜਿੱਤ ਦੇ ਵੱਡੇ ਦਾਅਵੇਦਾਰ ਮੰਨੇ ਜਾ ਰਹੇ ਸੀ, ਉਹ ਕਾਫੀ ਪਿੱਛੇ ਆ ਜਿਹੜੇ ਦੌੜ ਦੇ ਵਿੱਚ ਦਿਖਾਈ ਦੇ ਰਿਹਾ ਹੁਣ। ਹੁਣ ਇਹ ਨਹੀਂ ਕਿ ਉੱਥੇ ਮੁਕਾਬਲਾ ਇੱਕ ਤਰਫਾ ਹੋ ਗਿਆ, ਹਜੇ ਇਹ ਵੀ ਨਹੀਂ ਕਿਹਾ ਜਾ ਸਕਦਾ ਕਿ sarabjit singh khalsa ਦੀ ਉੱਥੇ ਜਿੱਤ 100% ਪੱਕੀ ਹੈ। ਹਜੇ 4 ਤੋਂ 5 ਦਿਨ ਬਾਕੀ ਨੇ, ਹੋ ਸਕਦਾ ਸਮੀਕਰਨ ਇਸ ਤੋਂ ਵੀ ਜ਼ਿਆਦਾ ਬਦਲ ਜਾਣ, ਪਰ ਅੱਜ ਦੀ ਘੜੀ ਵਿੱਚ karamjit anmol ਪਿੱਛੇ ਜ਼ਰੂਰ ਆਏ ਹੈ।
ਜਿਹੜੇ ਸਰਬਜੀਤ ਸਿੰਘ ਨੇ, ਮੰਨ ਲਿਆ ਜਾਏ ਕਿ ਇਹ ਜ਼ਰੂਰੀ ਨਹੀਂ ਹੈ ਕਿ ਉਹ ਜਿੱਤ ਜਾਣ, ਕੀ ਉਹ ਕਿਸੇ ਦੀ ਹਾਰ ਦਾ ਕਾਰਨ ਬਣ ਸਕਦੇ ਨੇ?
ਬਿਲਕੁਲ ਬਣ ਸਕਦੇ ਆ, ਕਿਉਂਕਿ ਜਦੋਂ ਵੋਟ ਬੈਂਕ ਪ੍ਰਭਾਵਿਤ ਹੁੰਦਾ ਕਿਸੇ ਵੀ ਧਿਰ ਦਾ ਹੋਵੇ, ਚਾਹੇ ਸ਼੍ਰੋਮਣੀ ਅਕਾਲੀ ਦਲ ਦਾ ਤੇ ਚਾਹੇ aam aadmi party ਦਾ। ਇਸ ਵਿੱਚ ਕਾਂਗਰਸ ਦਾ ਜ਼ਿਕਰ ਇਸ ਕਰਕੇ ਨਹੀਂ ਹੋ ਰਿਹਾ ਕਿ ਕਾਂਗਰਸ ਪਾਰਟੀ ਦੇ ਖਿਲਾਫ ਤੇ ਉਹ ਪ੍ਰਚਾਰ ਕਰ ਰਿਹਾ, ਉਹ ਤਾਂ ਵੋਟ ਬੈਂਕ ਨੂੰ ਸਿੱਧਾ ਢਾਹ ਲੱਗਣੀ ਲੱਗਣੀ ਹੈ, ਕਿਉਂਕਿ 1984 ਦੇ ਵਿੱਚ ਕੀ ਹੋਇਆ, ਉਸ ਤੋਂ ਬਾਅਦ ਕਿਵੇਂ ਬਦਲਾ ਲਿਆ ਗਿਆ ਔਰ ਇੰਦਰਾ ਗਾਂਧੀ ਦਾ ਪੀਐਮ ਦਾ ਜਿਹੜਾ ਉੱਥੇ ਕਤਲ ਹੁੰਦਾ, ਉਸ ਤੋਂ ਬਾਅਦ ਉਹ ਸਾਰੀਆਂ ਗੱਲਾਂ ਉਸੇ ਵਿੱਚੋਂ ਨਿਕਲੀਆਂ ਨੇ। ਤੇ ਇੰਦਰਾ ਗਾਂਧੀ ਕੌਣ ਸੀ, ਕਿਹੜੀ ਪਾਰਟੀ ਦੇ ਸੀ, ਉਹ ਸਿੱਧਾ ਸਾਰਿਆਂ ਨੂੰ ਪਤਾ ਹੈ ਕਿ ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦੇ ਸੀ। ਹਾਲਾਂਕਿ ਮੌਜੂਦਾ ਲੀਡਰਸ਼ਿਪ ਕਾਂਗਰਸ ਦੀ ਕਹਿੰਦੀ ਹੈ ਕਿ ਅਸੀਂ ਮੰਨਦੇ ਹਾਂ ਕਿ ਉਦੋਂ ਬਹੁਤ ਸਾਰੀਆਂ ਗਲਤੀਆਂ ਹੋਈਆਂ, ਉਦੋਂ ਬਹੁਤ ਸਾਰਾ ਕੁਝ ਜਿਹੜਾ ਨਹੀਂ ਸੀ ਹੋਣਾ ਚਾਹੀਦਾ ਹੋਇਆ, ਪਰ ਉਸ ਦਾ sarabjit singh khalsa ਨੇ ਕਾਂਗਰਸ ਦੇ ਵਿਰੁੱਧ ਤਾਂ ਪ੍ਰਚਾਰ ਕਰਨਾ ਹੀ ਕਰਨਾ ਹੈ। ਪਰ ਜਿਹੜੀਆਂ aam aadmi party ਤੇ ਸ਼੍ਰੋਮਣੀ ਅਕਾਲੀ ਦਲ, ਉਹਨਾਂ ਦੇ ਵੋਟ ਬੈਂਕ ਦੇ ਉੱਤੇ ਵੱਡਾ ਅਸਰ ਦਿਖਾਈ ਦੇਵੇਗਾ। ਪਰ ਸਭ ਤੋਂ ਲੀਡ ਉੱਤੇ ਜਿਹੜਾ ਜਾ ਰਿਹਾ ਹੋਵੇ ਤੇ ਕੁਦਰਤੀ ਗੱਲ ਹੈ, ਸੁਭਾਵਿਕ ਗੱਲ ਹੈ ਕਿ ਸਭ ਤੋਂ ਵੱਡਾ ਵੋਟ ਬੈਂਕ ਜਿਹੜਾ ਪ੍ਰਭਾਵਿਤ ਆ ਉਹ karamjit anmol ਦਾ ਹੋ ਰਿਹਾ।
ਪਹਿਲੇ ਥੋੜ੍ਹੇ ਦਿਨ ਪਹਿਲੇ ਆਪਾਂ ਦੇਖ ਰਹੇ ਸੀ ਕਿ ਹਫ਼ਤੇ 10 ਦਿਨ ਪਹਿਲਾਂ ਉਹ ਇੰਨੇ ਸਰਗਰਮ ਨਹੀਂ ਸੀਗੇ, ਪਰ ਹੁਣ ਉਹ ਸਰਗਰਮੀ ਕਾਫੀ ਦਿਖਾਈ ਦਿੱਤੀ ਜਾ ਰਹੀ ਹੈ। ਪਹਿਲੇ ਤਾਂ ਇਕੱਲੇ ਤੁਰੇ ਫਿਰਦੇ ਸੀਗੇ ਜਾਂ ਇਹ ਵੀ ਸੀਗਾ ਸ਼ੁਰੂ ਸ਼ੁਰੂ ਦੇ ਵਿੱਚ ਕਿਧਰੇ ਜਾਂਦੇ ਨਹੀਂ ਸੀਗੇ, ਇੱਕਦਮ ਸਰਗਰਮੀ ਕਿਵੇਂ ਦਿਖਾਣੀ ਦੇਣੀ ਸ਼ੁਰੂ ਕਰ ਦਿੱਤੀ?
sarabjit singh khalsa ਸ਼ਾਇਦ ਇਸ ਕਰਕੇ ਲੋਕਾਂ ਨੂੰ ਉਸ ਤਰ੍ਹਾਂ ਨਹੀਂ ਸੀ ਦੇਖ ਰਹੇ ਜਿਵੇਂ ਅੱਜ ਦੇਖ ਰਹੇ ਉਸ ਸੀਟ ਦੇ ਉੱਤੇ। ਆਪ ਮੁਹਾਰੇ ਉਹ ਹੌਲੀ ਹੌਲੀ ਗਤੀ ਦੇ ਵਿੱਚ ਲੱਗੇ ਹੋਏ ਸੀ, ਕਿਉਂਕਿ ਉਹਨਾਂ ਦਾ ਤਾਂ ਇਹ ਵੀ ਕਹਿਣਾ ਉਹਨਾਂ ਦੀ ਟੀਮ ਦਾ ਕਿ ਸਾਡੇ ਕੋਲ ਤਾਂ ਬਹੁਤੇ ਫੰਡ ਵੀ ਨਹੀਂ, ਸਾਡੇ ਕੋਲ ਕੋਈ ਬਹੁਤੇ ਵੱਡੇ ਕਾਰੋਬਾਰ ਨਹੀਂ, ਪ੍ਰਚਾਰ ਦੇ ਸਾਧਨ ਹੀ ਬੜੇ ਸੀਮਤ ਹੈ। ਪਰ ਉਸ ਤੋਂ ਬਾਅਦ ਉਹਨਾਂ ਦਾ ਖੁਦ ਦਾ ਮੰਨਣਾ, ਉਹਨਾਂ ਦੀ ਟੀਮ ਦਾ, ਕਿ ਲੋਕਾਂ ਨੇ ਹੁੰਗਾਰਾ ਹੀ ਇੰਨਾ ਦਿੱਤਾ ਤਨ ਮਨ ਤੇ ਧਨ ਦੇ ਨਾਲ ਉਹਨਾਂ ਦੀ ਸੇਵਾ ਕੀਤੀ ਜਾ ਰਹੀ ਹੈ ਕਿ ਕੋਈ ਗੱਲ ਨਹੀਂ, ਤੁਸੀਂ ਲੱਗੇ ਰਹੋ, ਅਸੀਂ ਤੁਹਾਡੇ ਨਾਲ ਖੜੇ ਹਾਂ। ਉਹ ਇਹ ਕਹਿ ਰਿਹਾ ਕਿ ਪਹਿਲਾਂ ਪ੍ਰਚਾਰ ਅਸੀਂ ਕਰ ਜ਼ਰੂਰ ਰਹੇ ਸੀ, ਪਰ ਨਜ਼ਰ ਨਹੀਂ ਉਸ ਢੰਗ ਨਾਲ ਆ ਰਹੇ ਸੀ।
ਕਹਿੰਦੇ ਤੇਲ ਜੋਗੇ ਪੈਸੇ ਵੀ ਕੋਈ ਨਹੀਂ ਸੀ ਸਾਡੇ ਕੋਲ।
ਬਿਲਕੁਲ, ਉਹਨਾਂ ਨੇ ਇੱਕ ਉਦਾਹਰਨ ਵੀ ਦਿੱਤੀ ਕਿ 2500 ਦਾ ਪਤਾ ਨਹੀਂ ਤੇਲ ਪਵਾਉਣਾ ਸੀ ਗੱਡੀ ਦੇ ਵਿੱਚ ਪ੍ਰਚਾਰ ਕਰਨ ਦੇ ਲਈ, ਤਾਂ ਉਦੋਂ ਮੌਕੇ ਦੇ ਉੱਤੇ ਹੀ ਇੱਕ ਸਿੰਘ ਆਉਂਦਾ ਤੇ ਤੇਲ ਪਾਉਂਦੇ ਨੂੰ ਸਾਨੂੰ ਦੇਖਦਾ ਕਿ ਬੜਾ ਸੰਕੋਚ ਜਿਹਾ ਆਪਸ ਵਿੱਚ ਕਰ ਰਹੇ ਆ, ਤਾਂ ਉਹ ਕਹਿੰਦੇ ਸਿੱਧਾ ਹੀ ਉਹਨਾਂ ਨੇ ਆਪਣੇ ਵੱਲੋਂ ਜਿੰਨਾ ਉਹਨਾਂ ਦੀ ਜਿਹੜੀ ਸਮਰੱਥਾ ਸੀ, ਕਹਿੰਦੇ ਕਿ ਸਾਡੇ ਹੱਥ ਵਿੱਚ ਧਰਤੀ ਕਿ ਜਾਓ, ਅਸੀਂ ਜਿੰਨਾ ਯੋਗਦਾਨ ਪਾ ਸਕਦੇ ਹਾਂ ਪਾ ਲਓ। ਇਹ ਤਾਂ ਇੱਕ ਉਦਾਹਰਨ ਹੈ। ਇਸ ਤਰੀਕੇ ਦੇ ਨਾਲ ਜਿਹੜਾ ਰੋਡ ਸ਼ੋਅ ਕੱਢਿਆ ਗਿਆ ਫਰੀਦਕੋਟ ਦੇ ਅੰਦਰ, ਉਸ ਦੇ ਵਿੱਚ ਵੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਪਹੁੰਚੇ ਸੀ, ਉਹ ਕੋਈ sarabjit singh khalsa ਦੀ ਫੰਡਿੰਗ ਦੇ ਨਾਲ ਨਹੀਂ ਸੀ ਉੱਥੇ ਆਏ, ਆਮ ਮੁਹਾਰੇ ਆ ਰਹੇ ਆ। ਲੋਕਾਂ ਨੂੰ ਇਹ ਲੱਗਦਾ ਕਿ ਸ਼ਾਇਦ ਜਿਹੜਾ ਆਜ਼ਾਦ ਉਮੀਦਵਾਰ ਨੇ ਕੰਮ ਪਾਰਲੀਮੈਂਟ 'ਚ ਕਰ ਦੇਣਾ, ਦੂਜੀਆਂ ਪਾਰਟੀਆਂ ਨੇ ਨਹੀਂ ਕਰਨਾ। ਅੱਜ ਦੀ ਘੜੀ ਵਿੱਚ ਲੋਕਾਂ ਦਾ ਇਹ ਮੰਨਣਾ, ਇਹ ਸੋਚਣਾ, ਪਰ ਕੱਲ੍ਹ ਨੂੰ ਕੀ ਹੁੰਦਾ ਜਦੋਂ ਐਮਪੀ ਬਣ ਜਾਣਗੇ ਆਜ਼ਾਦ ਉਮੀਦਵਾਰ, ਇਹ ਤੇ ਕੱਲ੍ਹ ਦਾ ਪਤਾ ਲੱਗੇਗਾ। ਪਰ ਅੱਜ ਦੀ ਘੜੀ ਦੇ ਵਿੱਚ sarabjit singh khalsa ਦੇ ਹੱਕ ਵਿੱਚ ਫਰੀਦਕੋਟ ਦੇ ਵਿੱਚ ਜਿਹੜਾ ਵੱਡੀ ਗਿਣਤੀ ਵਿੱਚ ਲੋਕ ਆ ਜਿਹੜੇ ਉਹ ਨਿੱਤਰਨੇ ਸ਼ੁਰੂ ਹੋ ਗਏ ਆ।
ਇੰਟਰਵਿਊ ਲਾਸਟ ਗੱਲ ਕਰਾਂਗੇ ਇਸ ਮੁੱਦੇ ਦੇ ਉੱਤੇ। ਤੁਹਾਨੂੰ ਜਦੋਂ ਇੰਟਰਵਿਊ ਕਰ ਰਹੇ ਸੀ, ਉਹਨਾਂ ਨੇ ਇੱਕ ਗੱਲ ਜ਼ਰੂਰ ਕਹੀ ਕਿ ਐਤਕੀ ਤੁਸੀਂ ਪੁੱਛਿਆ ਵੀ ਜਿੱਤ ਕੌਣ ਰਿਹਾ ਹੈਗਾ, ਉਹਨਾਂ ਨੇ ਦਾਅਵਾ ਕੀਤਾ ਜਿੱਤ ਮੈਂ ਹੀ ਰਿਹਾ, ਬਾਕੀ ਸਾਰੇ ਹਾਰ ਰਹੇ ਨੇ।
ਹਾਂ ਬਿਲਕੁਲ, ਉਹ ਕਿਉਂਕਿ ਹਰੇਕ ਉਮੀਦਵਾਰ ਜਿਹੜਾ ਵੀ ਮੈਦਾਨ 'ਚ ਹੁੰਦਾ ਸਾਰੇ ਹੀ ਕਹਿੰਦੇ ਨੇ। ਇੱਥੇ ਤਾਂ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਤੇ ਇੱਥੇ ਤਾਂ ਇਹ ਵੀ ਗੱਲ ਹੋ ਚੁੱਕੀ ਹੈ ਕਿ 13 ਦੀਆਂ 13 ਸੀਟਾਂ ਹੀ ਸਾਡੇ ਹਿੱਸੇ ਆ ਰਹੀਆਂ। ਸਾਰੇ ਜਿਹੜੇ ਮੈਦਾਨ ਵਿੱਚ ਆਉਂਦੇ ਆ, ਸਾਰੇ ਜਿੱਤਣ ਵਾਸਤੇ ਹੀ ਆਉਂਦੇ ਆ। ਪਰ ਪਹਿਲਾਂ ਉਹ ਗੱਲ ਨਹੀਂ ਸੀ sarabjit singh khalsa 'ਚ। ਪਰ ਹੁਣ ਇਹ ਵੀ ਨਹੀਂ ਕਹਿ ਸਕਦੇ ਕਿ 100% ਉਹਨਾਂ ਦੀ ਜਿੱਤ ਪੱਕੀ ਹੈ, ਪਰ ਇਹ ਵੀ ਅੱਖੋਂ ਉਹਲੇ ਗੱਲ ਨਹੀਂ ਕਰਨ ਵਾਲੀ ਕਿ sarabjit singh khalsa ਨੂੰ ਤਵੱਜੋ ਨਹੀਂ ਮਿਲ ਰਹੀ, ਉਹ ਤਵੱਜੋ ਮਿਲਣੀ ਸ਼ੁਰੂ ਹੋ ਗਈ ਹੈ।
ਹੁਣ ਜਿਹੜੀ ਅਗਲੀ ਚਰਚਾ ਕਰਾਂਗੇ, ਮੁੱਖ ਮੰਤਰੀ bhagwant mann ਇੱਕ ਰੋਡ ਸ਼ੋਅ ਦੇ ਵਿੱਚ ਕਹਿੰਦੇ ਨੇ ਵੀ ਕੁਲਦੀਪ ਧਾਲੀਵਾਲ ਸੈਂਟਰ ਦੇ ਵਿੱਚ ਵਜ਼ੀਰ ਹੋਣਗੇ, ਤੇ ਇਹ ਜਿਹੜੀ ਵਿਉਂਤਬੰਦੀ ਕੀਤੀ ਗਈ ਹੈ, ਤੁਸੀਂ ਇਹਨੂੰ ਕਿਵੇਂ ਦੇਖਦੇ ਹੋ?
ਮੁੱਖ ਮੰਤਰੀ bhagwant mann ਦਾ ਇਹ ਇੱਕ ਬਿਆਨ ਨਹੀਂ ਹੈ, ਤਾਂ ਤਾਜ਼ਾ ਬਿਆਨ ਹੈ ਜਿਹਦੇ ਉੱਤੇ ਆਪਾਂ ਚਰਚਾ ਕਰਦੇ ਹਾਂ। ਪਰ ਇਸ ਤੋਂ ਪਹਿਲਾਂ ਉਹਨਾਂ ਨੇ 13-0 ਦਾ ਨਾਅਰਾ ਵਾਰ-ਵਾਰ ਦਿੱਤਾ ਸੰਸਦ ਵਿੱਚ ਵੀ। bhagwant mann ਨੇ ਤਾਂ ਕੇਜਰੀਵਾਲ ਖੁਦ ਮੰਨ ਕੇ ਗਏ ਆ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਸੀ ਕਿ ਸਾਡਾ ਜਾਦੂ ਤਾਂ ਚੱਲਣਾ ਨਹੀਂ ਹੁਣ, 2022 ਵਾਲੀਆਂ ਗੱਲਾਂ ਨਹੀਂ ਰਹੀਆਂ ਹੁਣ, ਹੁਣ ਗੱਲਾਂ ਹੋਰ ਹੋ ਗਈਆਂ, ਹੁਣ 2024 ਵਾਲੀਆਂ ਗੱਲਾਂ ਹੋ ਗਈਆਂ। ਮੁੱਖ ਮੰਤਰੀ ਦੇ ਦੋ ਤਿੰਨ ਨਾਅਰੇ ਸੀ, ਇੱਕ ਤਾਂ ਪਾਰਟੀ ਨੇ ਲਿਖ ਦਿੱਤਾ ਸੰਸਦ ਵਿੱਚ ਹੀ ਭਗਵੰਤ ਮਾਨ, ਫਿਰ ਮੁੱਖ ਮੰਤਰੀ ਨੇ ਦੋ ਗੱਲਾਂ ਵਾਰ-ਵਾਰ ਕੀਤੀਆਂ, ਜਿਵੇਂ ਫਿਲਮ ਦੇ ਵਿੱਚ ਕਈ ਗੱਲ ਡਾਇਲੋਗ ਵਾਰ-ਵਾਰ ਆਉਂਦੇ ਆ ਨਾ, ਇੱਕ ਪੰਜਾਬ ਬਣੇਗਾ ਹੀਰੋ ਇਸ ਵਾਰ 13-0। ਇੱਕ ਉਹਨਾਂ ਨੇ ਗੱਲ ਕਹੀ ਕਿ ਮੈਨੂੰ ਪੰਜਾਬੀਓ 13 ਹੱਥ 13 ਆਵਾਜ਼ਾਂ ਹੋਰ ਦੇ ਦਿਓ, ਫਿਰ ਦੇਖਿਓ ਪਾਰਲੀਮੈਂਟ ਵਿੱਚ ਗਾਹ ਪੈਂਦਾ। ਇਹ ਵਾਰ-ਵਾਰ ਅਸੀਂ ਗੱਲਾਂ ਸੁਣੀਆਂ, ਪਰ ਅੱਜ ਜਿਹੜਾ ਉਹਨਾਂ ਨੇ ਬਿਆਨ ਦਿੱਤਾ ਹੈ ਕਿ ਸਾਡੇ ਪੱਕੀ ਗੱਲ ਹੈ ਕਿ ਉੱਥੇ ਇੰਡੀਆ ਗੱਠਜੋੜ ਦੀ ਸਰਕਾਰ ਬਣੀ ਪਈ ਹੈ। ਇਸ ਇੱਕ ਗੱਲ ਤਾਂ ਮੰਨ ਲਈ ਹੈ ਉਹਨਾਂ ਨੇ ਕਿ ਕਾਂਗਰਸ ਦੇ ਨਾਲ ਮਿਲ ਕੇ ਉਹ ਸਰਕਾਰ ਬਣਾਉਣ ਜਾ ਰਹੇ ਹੈ। ਇਸ ਤੋਂ ਪਹਿਲਾਂ ਵੀ ਉਹਨਾਂ ਨੇ ਕਿਹਾ ਕਿ ਸਾਡੇ ਤੋਂ ਬਿਨਾਂ ਵੀਰੋ ਸਰਕਾਰ ਨਹੀਂ ਬਣਨ ਵਾਲੀ ਸੈਂਟਰ ਦੇ ਵਿੱਚ, ਸਾਡੇ ਯੋਗਦਾਨ ਪਾਏ ਬਿਨਾਂ ਸਰਕਾਰ ਨਹੀਂ ਬਣਨੀ। ਇਸ ਦਾ ਮਤਲਬ ਕਿ ਅੰਦਰ ਖਾਤੇ ਉਹ ਮੰਨ ਚੁੱਕੇ ਹੈ, ਜਾਂ ਫਿਰ ਚਰਚਾ ਹੋ ਰਹੀ ਹੈ ਕਿ ਜਿਵੇਂ ਐਨਡੀਏ ਦਾ ਗੱਠਜੋੜ ਹੈ ਉਹ ਪਛੜ ਰਿਹਾ ਤੇ ਇੰਡੀਆ ਗੱਠਜੋੜ ਕੀ ਅੱਗੇ ਨਿਕਲ ਰਿਹਾ। ਹਾਲਾਂਕਿ ਬੀਜੇਪੀ ਇਹ ਮੰਨਣ ਨੂੰ ਤਿਆਰ ਨਹੀਂ ਹੈ। ਬੀਜੇਪੀ ਨੇ ਇਹ ਕਹਿ ਦਿੱਤਾ ਕਿ ਇੰਡੀ ਕਹਿ ਦਿੰਦੇ, ਉਹ ਇੰਡੀਆ ਗੱਠਜੋੜ ਵੀ ਨਹੀਂ ਕਹਿੰਦੇ, ਪੀਐਮ ਸਾਹਿਬ ਪੰਜਾਬ 'ਚ ਵੀ ਆਏ।
ਉਹ ਕਹਿੰਦੇ ਕਿ ਗੱਲਾਂ ਹੀ ਆ ਬਸ। ਪਰ ਜਿੱਥੋਂ ਤੱਕ ਰਹੀ ਗੱਲ ਕਿ ਕੈਬਨਿਟ ਮਿਨਿਸਟਰ ਹੋਣਗੇ, ਸੈਂਟਰ ਦੇ ਵਿੱਚ ਵਜ਼ੀਰ ਹੋਣਗੇ ਕੁਲਦੀਪ ਸਿੰਘ ਧਾਲੀਵਾਲ, ਪਰ ਕੁਲਦੀਪ ਸਿੰਘ ਧਾਲੀਵਾਲ ਨੂੰ ਉਹਨਾਂ ਨੇ ਆਪਣੇ ਵੱਲੋਂ ਵਜ਼ੀਰੀ ਦੇਤੀ ਅੱਜ ਹੀ, ਭਾਵੇਂ 4 ਤਰੀਕ ਨੂੰ ਰਿਜ਼ਲਟ ਆਉਣਾ ਹੈ। ਉਹਨਾਂ ਨੇ ਮੰਨ ਲਿਆ ਕਿ ਅੰਮ੍ਰਿਤਸਰ ਤੋਂ ਤੇ ਉਹੀ ਨੇ ਲੋਕ ਸਭਾ ਮੈਂਬਰ ਜਾਣਗੇ ਜਿੱਤ ਕੇ। ਪਰ ਦੂਸਰੇ ਪਾਸੇ ਇਹ ਵੇਖਿਆ ਜਾਵੇ ਕਿ ਜੇਕਰ ਉਹਨਾਂ ਨੇ ਵਜ਼ੀਰ ਤੈਅ ਕਰ ਲਿਆ, ਫਿਰ ਕੀ ਦੇਸ਼ ਦਾ ਪ੍ਰਧਾਨ ਮੰਤਰੀ ਦਾ ਵੀ ਤੈਅ ਹੋ ਗਿਆ ਕਿ ਇੰਡੀਆ ਗੱਠਜੋੜ ਵਾਕਈ ਕੱਲ੍ਹ ਨੂੰ ਸੱਤਾ ਵਿੱਚ ਆ ਰਿਹਾ, ਤੇ ਉੱਥੇ ਕੀ ਰਾਹੁਲ ਗਾਂਧੀ ਹੋਣਗੇ ਪ੍ਰਧਾਨ ਮੰਤਰੀ ਕਾਂਗਰਸ ਵੱਲੋਂ, ਜਾਂ ਫਿਰ ਉੱਥੇ ਕੋਈ ਹੋਰ ਧਿਰ ਦਾ ਖੇਤਰੀ ਪਾਰਟੀ ਕਿਸੇ ਹੋਰ ਇਲਾਕੇ ਦੇ ਵਿੱਚ ਉਹ ਪੀਐਮ ਦਾ ਚਿਹਰਾ ਬਣੇਗਾ, ਮਮਤਾ ਬੈਨਰਜੀ ਬਣਨਗੇ, ਜਾਂ ਫਿਰ ਜਿਹੜੇ 20 ਤੇ 22 ਸੀਟਾਂ ਦੇ ਉੱਤੇ ਚੋਣ ਲੜ ਰਹੇ ਅਰਵਿੰਦ ਕੇਜਰੀਵਾਲ। ਜੇਕਰ ਉਹਨਾਂ ਨੇ ਵਜ਼ੀਰੀਆਂ ਸੋਚ ਲਈਆਂ ਕਿ ਕਿਹਨੂੰ ਕਿਹਨੂੰ ਦੇਣੀਆਂ, ਤਾਂ ਫਿਰ ਕਿਵੇਂ ਉਹ 140 ਕਰੋੜ ਲੋਕਾਂ ਦੀ ਨੁਮਾਇੰਦਗੀ ਕਰਨ ਦਾ ਦਾਅਵਾ ਕਰ ਰਹੇ ਨੇ? ਕੇਜਰੀਵਾਲ ਫਿਰ ਆ ਰਹੇ ਆ ਪੰਜਾਬ ਦੇ ਵਿੱਚ। ਬਾਹਰ ਵੀ ਉਹਨਾਂ ਨੇ ਆਖਿਆ ਕਿ ਸਾਨੂੰ ਢਾਹ ਲਾਉਣ ਦੀ ਕੋਸ਼ਿਸ਼ ਬੀਜੇਪੀ ਵੱਲੋਂ ਇਸ ਕਰਕੇ ਕੀਤੀ ਜਾ ਰਹੀ ਆ ਕਿ ਸਾਡੀ ਚੜ੍ਹਾਈ ਨਹੀਂ ਜਰੀ ਜਾ ਰਹੀ। ਅਸੀਂ ਜਿਹੜਾ ਕੰਮ ਕਰ ਰਹੇ ਹਾਂ ਪੂਰੀ ਇਮਾਨਦਾਰੀ ਦੇ ਨਾਲ, ਭ੍ਰਿਸ਼ਟਾਚਾਰ ਦੇ ਨਾਮ ਦੀ ਚੀਜ਼ ਹੀ ਕੋਈ ਨਹੀਂ। ਪਰ ਉਹ ਵੱਖਰੀ ਗੱਲ ਹੈ ਕਿ ਉਹਨਾਂ ਉੱਤੇ ਵੀ ਦੋਸ਼ ਕਰੋੜਾਂ ਰੁਪਏ ਦੇ ਲੱਗੇ ਆ ਕਥਿਤ ਘਪਲੇਬਾਜ਼ੀ ਦੇ ਸ਼ਰਾਬ ਮਾਮਲੇ ਦੇ ਵਿੱਚ ਤੇ ਹੋਰ ਸਾਰੇ ਕਾਸੇ ਦੇ ਵਿੱਚ ਜਿਹੜੀਆਂ ਗੱਲਾਂ ਸਾਹਮਣੇ ਆ ਰਹੀਆਂ। ਇੱਕ ਪਾਸੇ ਨੀਆਂ ਨੇ ਵੀ ਜਾਂਚ ਸ਼ੁਰੂ ਕਰ ਦੇਣੀ ਹੈ ਜਿਹੜੇ ਫੰਡਿੰਗ ਹੋਈ ਸੀ ਪਾਰਟੀ ਨੂੰ। ਇਹ ਸਾਰੀਆਂ ਗੱਲਾਂ ਦੇ ਵਿਚਾਲੇ ਹੁਣ ਗੱਲ ਇਹ ਹੈ ਕਿ ਜੇਕਰ ਮੰਤਰੀ ਮੰਡਲ ਤੈਅ ਹੋ ਗਿਆ aam aadmi party ਕਾਂਗਰਸ ਦਾ ਜਾਂ ਇੰਡੀਆ ਗੱਠਜੋੜ ਦਾ ਕਹਿ ਲਈਏ, ਤਾਂ ਜਿਹੜਾ ਪੀਐਮ ਦਾ ਚਿਹਰਾ ਕੱਲ੍ਹ ਨੂੰ ਕੀ ਉਹ ਅਰਵਿੰਦ ਕੇਜਰੀਵਾਲ ਨੇ, ਕਿਉਂਕਿ ਵਾਰ-ਵਾਰ ਉਹ ਕਹਿ ਰਿਹਾ ਕਿ 140 ਕਰੋੜ ਲੋਕਾਂ ਲਈ ਕੱਲ੍ਹ ਨੂੰ ਕੋਈ ਖੜਾ ਤਾਂ ਇੱਕੋ ਹੀ ਨੇਤਾ ਉਹ ਅਰਵਿੰਦ ਕੇਜਰੀਵਾਲ, ਇਹ ਵਾਰ-ਵਾਰ ਕਿਹਾ ਜਾ ਰਿਹਾ।
ਉਹ ਜਿਹੜਾ ਇਹਨਾਂ ਨੇ ਅੱਜ ਬਿਆਨ ਦਿੱਤਾ ਹੈ, ਇਹਨੂੰ ਇਸ ਤਰੀਕੇ ਨਾਲ ਵੀ ਤਾਂ ਵੇਖਿਆ ਜਾ ਸਕਦਾ ਹੈ ਕਿ ਉਹ ਲੋਕਾਂ ਨੂੰ ਇੱਕ ਮੈਸੇਜ ਦੇਣਾ ਚਾਹੁੰਦੇ ਹੋਣ ਵੀ ਵੋਟ ਖਰਾਬ ਨਾ ਕਰ ਲਿਓ, ਵੋਟ ਕੁਲਦੀਪ ਸਿੰਘ ਧਾਲੀਵਾਲ ਨੂੰ ਪਾ ਲਓ, ਅਸੀਂ ਇਹਨੂੰ ਮੰਤਰੀ ਬਣਾ ਕੇ ਭੇਜਾਂਗੇ।
ਇਹ ਪ੍ਰਭਾਵ ਛੱਡਣ ਦੀ ਕੋਸ਼ਿਸ਼ ਹੁੰਦੀ ਹੈ। ਹਾਲਾਂਕਿ ਉੱਥੇ ਮੰਨਿਆ ਜਾ ਰਿਹਾ ਕਿ ਜਿਹੜੇ ਸਿਟਿੰਗ ਐਮਪੀ ਨੇ ਗੁਰਜੀਤ ਸਿੰਘ ਔਜਲਾ ਅੰਮ੍ਰਿਤਸਰ ਦੇ ਵਿੱਚ, ਇਹ ਨਹੀਂ ਕਿ ਜਿਹੜਾ ਪਹਿਲਾਂ ਮੈਂਬਰ ਪਾਰਲੀਮੈਂਟ ਰਿਹਾ ਹੋਵੇ ਤੇ ਉਸ ਦਾ ਵਿਰੋਧ ਨਹੀਂ ਹੁੰਦਾ, ਕਿਉਂਕਿ ਜਦੋਂ ਕੋਈ ਸਵਾਲ ਹੁੰਦਾ ਉਹ ਜਾਂ ਤਾਂ ਸੱਤਾ ਧਿਰ ਜਿਹੜੀ ਕਾਬਜ ਹੁੰਦੀ ਉਹਨੂੰ ਹੁੰਦਾ, ਜਾਂ ਫਿਰ ਜਿਹੜਾ ਸਥਾਨਕ ਐਮਪੀ ਹੁੰਦਾ ਉਹਨੂੰ ਪੁੱਛਿਆ ਜਾਂਦਾ ਕਿ ਤੁਸੀਂ ਕੀਤਾ ਕੀ ਹੈ ਇਲਾਕੇ ਲਈ। ਉਹ ਵੱਖਰੀ ਗੱਲ ਹੈ, ਗੁਰਜੀਤ ਸਿੰਘ ਔਜਲਾ ਵੱਡੇ ਦਾਅਵੇ ਕਰ ਰਿਹਾ ਕਿ ਮੈਂ ਹੀ ਇਲਾਕੇ ਦੇ ਵਿੱਚ ਸੁਧਾਰ ਕੀਤਾ, ਵਿਕਾਸ ਕੀਤਾ, ਬਾਕੀਆਂ ਤੋਂ ਗੱਲ ਨਹੀਂ ਬਣੀ ਜਿਹੜੀ ਮੈਂ ਕੀਤੀ ਹੈ। ਪਰ ਇੱਥੋਂ ਤੱਕ ਰਹੀ ਗੱਲ ਕਿ ਭਾਸ਼ਣ ਦੇ ਨਾਲ ਜਾਂ ਇਸ ਬਿਆਨ ਦੇ ਨਾਲ ਇਹ ਪ੍ਰਭਾਵ ਛੱਡਿਆ ਜਾ ਰਿਹਾ ਕਿ ਵੋਟ ਕਿਤੇ ਹੋਰ ਪਾ ਕੇ ਨਾ ਖਰਾਬ ਕਰ ਲਿਓ, ਕੱਲ੍ਹ ਨੂੰ ਵਜ਼ੀਰ ਸੈਂਟਰ ਵਿੱਚ ਕੁਲਦੀਪ ਸਿੰਘ ਧਾਲੀਵਾਲ ਜੇਕਰ ਬਣ ਗਏ ਤੇ ਉਹਨਾਂ ਨੇ ਕੰਮ ਕਢਾ ਕੇ ਦੇਣੇ ਆ ਅੰਮ੍ਰਿਤਸਰ ਦੇ, ਗੁਰਜੀਤ ਸਿੰਘ ਔਜਲਾ ਜਾਂ ਕੋਈ ਹੋਰ ਨਹੀਂ ਨੇੜੇ ਦਿਖਾਈ ਦੇਣਾ। ਇਸ ਕਰਕੇ ਵੀ ਹੋ ਸਕਦਾ ਕਿ ਉਹਨਾਂ ਨੇ ਪ੍ਰਭਾਵ ਪਾਉਣ ਦੀ ਕੋਸ਼ਿਸ਼ ਕੀਤੀ ਹੋਵੇ। ਹਾਲਾਂਕਿ ਇੰਡੀਆ ਗੱਠਜੋੜ ਜੇਕਰ ਵਾਕਈ ਮੰਨ ਲਈ ਜਾਵੇ, ਮੁੱਖ ਮੰਤਰੀ bhagwant mann ਦੀ ਗੱਲ ਮੰਨ ਲਈਏ, ਜੇ ਅਰਵਿੰਦ ਕੇਜਰੀਵਾਲ ਦੀ aam aadmi party ਜਿਵੇਂ ਸੋਚੀ ਬੈਠੀ ਹੈ ਮੰਨ ਲਈਏ, ਕੀ ਫਿਰ ਗੁਰਜੀਤ ਸਿੰਘ ਔਜਲਾ ਉਹ ਵੀ ਤੇ ਇੰਡੀਆ ਗੱਠਜੋੜ ਦਾ ਹਿੱਸਾ ਨੇ, ਜੇਕਰ ਉਹ ਜਿੱਤ ਜਾਂਦੇ ਆ ਫਿਰ ਉਹ ਵੀ ਤੇ ਸੈਂਟਰ 'ਚ ਵਜ਼ੀਰ ਬਣ ਸਕਦੇ ਆ। ਇਹ ਸਾਰੀਆਂ ਗੱਲਾਂ ਇਸ ਕਰਕੇ ਵੀ ਹੋ ਸਕਦੀਆਂ ਕੀਤੀਆਂ ਜਾ ਰਹੀਆਂ ਹੁਣ, ਜਿਵੇਂ ਤੁਸੀਂ ਕਿਹਾ ਕਿ ਵੋਟ ਕਿਤੇ ਲੋਕ ਸੋਚ ਪਾਉਣ ਲੱਗਿਆ ਸੋਚਣ ਕਿ ਯਾਰ ਇਹ ਤੇ ਸੈਂਟਰ ਦੇ ਵਜ਼ੀਰ ਹੈ, ਮੁੱਖ ਮੰਤਰੀ ਸਾਹਿਬ ਨੇ ਕਹਿ ਤਾ ਆਪਾਂ ਵੋਟ ਇੱਧਰ ਹੀ ਨਾ ਪਾ ਦਈਏ। ਇਹ ਸਾਰੀਆਂ ਗੱਲਾਂ ਦੇ ਲਈ ਵੀ ਕਿਤੇ ਨਾ ਕਿਤੇ ਸਿੰਬੋਲਿਕ ਤੌਰ ਤੇ, ਸੰਕੇਤਕ ਤੌਰ ਤੇ ਸੁਨੇਹਾ ਦੇਣ ਦੀ ਵੀ ਕੋਸ਼ਿਸ਼ ਹੁੰਦੀ ਹੈ।
ਆਪਾਂ ਜਿਵੇਂ ਗੱਲ ਤੇ ਕਰ ਰਹੇ ਹਾਂ ਵੀ ਜੇ ਉਹ ਜਿੱਤਦੇ ਨੇ, ਜੇ ਹਾਰ ਵੀ ਜਾਂਦੇ ਨੇ ਤੇ ਫਿਰ ਵੀ ਆਪਾਂ ਮੰਨ ਸਕਦੇ ਹਾਂ ਵੀ ਉਹ ਬਣ ਸਕਦੇ ਨੇ ਮੰਤਰੀ, ਕਿਉਂਕਿ ਰਾਜ ਸਭਾ ਸੀਟ ਖਾਲੀ ਕਰਾ ਕੇ ਕੀ ਪਤਾ ਉਹ ਉਹਨਾਂ ਨੂੰ ਰਾਜ ਸਭਾ ਦੇ ਥਰੂ ਉਹਨਾਂ ਨੂੰ ਮਿਨਿਸਟਰ ਬਣਾ ਦਿੱਤਾ ਜਾਵੇ। ਜੇ ਮੰਨ ਲਓ ਹਾਰ ਵੀ ਜਾਂਦੇ ਨੇ, ਇਹ ਵੀ ਸੋਚ ਕੇ ਬਿਆਨ ਦਿੱਤਾ ਮਤਲਬ ਇਹ ਵੀ ਜਿਹੜਾ ਬਿਆਨ ਹੈ, ਇਹ ਸੋਚ ਕੇ ਦਿੱਤਾ ਜਾ ਸਕਦਾ ਮੁੱਖ ਮੰਤਰੀ bhagwant mann ਵੱਲੋਂ?
ਇਹ ਗੱਲ ਸੱਚ ਦੇ ਨੇੜੇ ਕਿੰਨੀ ਕੁ, ਇਹਦੇ ਬਾਰੇ ਅੱਜ ਨਹੀਂ ਕਿਹਾ ਜਾ ਸਕਦਾ। ਇੱਕ ਚਰਚਾ ਜ਼ਰੂਰ ਚੱਲ ਰਹੀ ਹੈ ਕਿ ਕੁਝ ਰਾਜ ਸਭਾ ਮੈਂਬਰ ਆ ਜਿਹੜੇ, ਉਹਨਾਂ ਤੋਂ ਅਸਤੀਫੇ ਲੈਣ ਦੀ ਤਿਆਰੀ ਵਿੱਚ ਹੈ aam aadmi party ਦੇ ਸੁਪਰੀਮੋ ਅਰਵਿੰਦ ਕੇਜਰੀਵਾਲ। ਹੁਣ ਉਹਨਾਂ ਦੀ ਥਾਂ ਤੇ ਭੇਜਣਾ ਕਿਹਨੂੰ ਆ, ਘੱਲਣਾ ਕਿਹਨੂੰ ਆ, ਇਹ ਤੈਅ ਕਰੇਗਾ ਇੰਡੀਆ ਗੱਠਜੋੜ ਜਿੱਤਦਾ ਕਿ ਨਹੀਂ ਜਿੱਤਦਾ। ਜੇਕਰ 4 ਜੂਨ ਦੇ ਨਤੀਜੇ aam aadmi party ਦੇ ਜਾਂ ਇੰਡੀਆ ਗੱਠਜੋੜ ਦੇ ਹਿੱਸੇ ਆਉਂਦੇ ਨੇ, ਹੋ ਸਕਦਾ ਹੈ ਫੈਸਲੇ ਉੱਤੇ ਨਾ ਵਿਚਾਰ ਵਟਾਂਦਰਾ ਕੀਤਾ ਜਾਵੇ। ਜੇਕਰ ਨਤੀਜੇ ਉਲਟ ਆ ਗਏ, ਐਨਡੀਏ ਫਿਰ ਕਾਬਜ ਹੋ ਗਿਆ ਸੈਂਟਰ ਦੇ ਵਿੱਚ, ਤਾਂ ਫਿਰ ਹੋ ਸਕਦਾ ਹੈ ਕਿ ਰਾਜ ਸਭਾ ਮੈਂਬਰਾਂ ਦੀ ਅਦਲਾ ਬਦਲੀ ਹੋ ਜਾਵੇ। ਉਹਦੇ ਵਿੱਚ ਕਿਹੜੇ ਕਿਹੜੇ ਨਾਮ ਹੋਣਗੇ, ਅੱਜ ਨਹੀਂ ਕਿਹਾ ਜਾ ਸਕਦਾ।
ਜਿਹੜੇ ਅਗਲਾ ਮੁੱਦੇ ਦੀ ਗੱਲ ਕਰ ਲਈਏ, ਜਿਹੜੇ ਰਵਨੀਤ ਬਿੱਟੂ ਨੇ, ਭਾਜਪਾ ਦੇ ਉਮੀਦਵਾਰ ਲੁਧਿਆਣੇ ਤੋਂ ਖੜੇ ਨੇ, ਉਹਨਾਂ ਦਾ ਇੱਕ ਬਿਆਨ ਬੜਾ ਵਾਇਰਲ ਹੋ ਰਿਹਾ। ਉਹਨਾਂ ਨੇ ਕਿਹਾ ਵੀ ਜਿਹੜਾ ਮੇਰੇ ਦਾਦਾ ਸੀ ਉਹ ਸ਼ਹੀਦ ਆਜ਼ਮ beant singh ਸਨ। ਇਹਨਾਂ ਨੇ ਇਹ ਬਿਆਨ ਕਿਉਂ ਦਿੱਤਾ ਤੇ ਨਾਲੇ ਇਹ ਜਿਹੜਾ ਬਿਆਨ ਦਾ ਨਾਲ ਜੋੜਿਆ ਕਿਹਨੂੰ, ਕਿਹੜਾ ਵੱਡਾ ਲੀਡਰ ਹੈ ਦੇਸ਼ ਦਾ ਜਿਹਦੇ ਨਾਂ ਦੇ ਨਾਲ ਇਸ ਬਿਆਨ ਨੂੰ ਜੋੜਿਆ ਗਿਆ?
ਰਵਨੀਤ ਬਿੱਟੂ ਜਦੋਂ ਦੇ ਭਾਜਪਾ ਜੁਆਇਨ ਕਰਕੇ ਗਏ ਆ, ਕਈ ਤਰ੍ਹਾਂ ਦੀਆਂ ਕਸੂਤੀਆਂ ਸਥਿਤੀਆਂ ਦੇ ਵਿੱਚ ਫਸੇ ਹੋਏ ਆ। ਰਵਨੀਤ ਬਿੱਟੂ ਦੀ ਸਭ ਤੋਂ ਵੱਧ ਜੇਕਰ ਕਿਸੇ ਨੇ ਪ੍ਰਭਾਵਿਤ ਕੀਤਾ ਉਹਨਾਂ ਨੂੰ, ਉਹਨਾਂ ਦੀ ਦੋਵਾਂ ਪਾਰਟੀਆਂ ਦੇ ਵਿੱਚ ਆ ਜਿਹੜੀ ਉਹ ਜਿਹੜੀ ਇਹ ਕਹਿ ਸਕਦੇ ਆ ਕਿ ਹੇਠੀ ਕਰਵਾਈ, ਉਹ ਇੱਕ ਆਡੀਓ ਨੇ ਕਰਾਈ। ਉਹ ਆਡੀਓ ਕਿਹੜੀ ਸੀ? simranjeet singh bains ਦੀ। ਹਾਲਾਂਕਿ ਰਵਨੀਤ ਸਿੰਘ ਬਿੱਟੂ ਨੇ ਤਾਂ ਡਿਨਾਈ ਕਰਤਾ, ਮਨਾ ਹੀ ਕਰਤਾ ਕਿ ਮੇਰੀ ਆਡੀਓ ਹੀ ਨਹੀਂ ਹੈਗੀ, ਮੇਰੀ ਆਵਾਜ਼ ਹੀ ਨਹੀਂ ਹੈਗੀ, ਜਾਂਚ ਕਰਾ ਲਓ। simranjeet singh bains ਨੇ ਵੀ ਕਹਿਤਾ ਕਰਾ ਲਓ ਜਾਂਚ। ਫਿਰ ਜਿਹੜੀ ਉਹ ਆਡੀਓ ਨੇ ਬੜਾ ਵੱਡਾ ਨੁਕਸਾਨ ਸਿਆਸੀ ਤੌਰ ਤੇ ਕੀਤਾ, ਕਿਉਂਕਿ ਉਸ ਦੇ ਵਿੱਚ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਦੇ ਬਾਰੇ ਵੀ, ਭਾਜਪਾ ਦੇ ਹੋਰ ਸੀਨੀਅਰ ਲੀਡਰਾਂ ਬਾਰੇ ਵੀ ਤੇ ਕਾਂਗਰਸ ਪਾਰਟੀ ਦੇ ਵਿੱਚ ਕਹਿੰਦੇ ਜਿਹੜੀ ਮਰਜ਼ੀ ਪਾਰਟੀ, ਸਾਰੇ ਪਾਸੇ ਮਾੜਾ ਹਾਲ ਆ ਸੰਗਠਨ ਦੇ ਰੂਪ ਦੇ ਵਿੱਚ। ਤਾਂ ਜਿਹੜੀ ਉਹ ਗੱਲ ਕਹੀ ਗਈ, ਹੁਣ ਬੀਜੇਪੀ ਬੇਸ਼ੱਕ ਲੀਡਰਸ਼ਿਪ ਰਵਨੀਤ ਬਿੱਟੂ ਦੇ ਹੱਕ 'ਚ ਪ੍ਰਚਾਰ ਕਰ ਰਹੀ ਹੋਵੇਗੀ, ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਨੇ ਵੀ ਉਹਨਾਂ ਦੇ ਹੱਕ ਵਿੱਚ ਪ੍ਰਚਾਰ ਕਰਨਾ ਹੈ, ਪਰ ਉਸ ਦੇ ਦੌਰਾਨ ਕੀ ਬਾਅਦ ਦੇ ਵਿੱਚ ਰਵਨੀਤ ਬਿੱਟੂ ਦੇ ਜੇਕਰ ਨਤੀਜੇ ਹੱਕ ਵਿੱਚ ਨਾ ਆਏ, ਕੀ ਰਵਨੀਤ ਬਿੱਟੂ ਨੂੰ ਉਹ ਥਾਂ ਮਿਲੇਗੀ ਭਾਜਪਾ ਦੇ ਅੰਦਰ ਜਿਹੜੀ ਉਹ ਅੱਜ ਸੋਚ ਰਹੇ ਆ? ਜਿਹੜਾ ਉਹਨਾਂ ਨੇ ਬਿਆਨ ਦਿੱਤਾ, ਉਹ ਬਿਆਨ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਉਹ ਭਾਸ਼ਣ ਦੇ ਰਿਹਾ, ਕਹਿੰਦੇ ਜੇਕਰ ਸ਼ਹੀਦ ਆਜ਼ਮ, ਉਹਨਾਂ ਨੇ ਸ਼ਬਦ ਵਰਤਿਆ ਸੋਚ ਸਮਝ ਕੇ, ਕਿ ਸ਼ਹੀਦ ਆਜ਼ਮ beant singh ਦੇ ਵਰਗਾ ਕੋਈ ਮੈਨੂੰ ਦਿਖਿਆ, ਮੈਂ ਕਿਉਂ ਛੱਡ ਕੇ ਆਇਆ ਕਾਂਗਰਸ ਨੂੰ, ਕਿਉਂ ਭਾਜਪਾ ਚ ਆਇਆ? ਕਹਿੰਦੇ ਸਭ ਤੋਂ ਵੱਡਾ ਕਾਰਨ ਹੀ ਇਹ ਹੈ, ਸ਼ਹੀਦ ਆਜ਼ਮ beant singh ਮੈਨੂੰ ਦਿਖਿਆ ਤੇ ਉਹ ਮੋਦੀ ਸਾਹਿਬ ਚ ਦਿਖੇ ਆ। ਹੁਣ ਇੱਥੇ ਫਿਰ ਵਿਵਾਦਤ ਬਿਆਨ ਦੇ ਗਏ ਰਵਨੀਤ ਬਿੱਟੂ। ਪਹਿਲਾਂ ਹੀ ਉਹਨਾਂ ਦੇ ਖਹਿੜਾ ਨਹੀਂ ਛੁੱਟ ਰਿਹਾ, ਕਈ ਵਾਰੀ ਕਿਸਾਨਾਂ ਨੂੰ ਮੰਦਾ ਬੋਲ ਰਿਹਾ, ਹਿੰਦੂ ਭਾਈਚਾਰੇ ਨੂੰ ਉਹਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਜੇਕਰ ਖੁਸ਼ ਕਰਨਾ ਹੈ ਤਾਂ ਮੈਂ ਇਸ ਤਰ੍ਹਾਂ ਦੇ ਬਿਆਨ ਦਾਗੀ ਜਾਵਾਂ ਤੇ ਉਸ ਤੋਂ ਬਾਅਦ ਮੇਰੇ ਹੱਕ ਦੇ ਵਿੱਚ ਹਵਾ ਚੱਲ ਜਾਣੀ ਹੈ। ਰਾਜਾ ਵੜਿੰਗ ਕਿੱਧਰ, ਸ਼੍ਰੋਮਣੀ ਅਕਾਲੀ ਦਲ ਕਿੱਧਰ, aam aadmi party ਕਿੱਧਰ, ਮੈਂ ਲੁਧਿਆਣੇ ਤੋਂ ਫਿਰ ਐਮਪੀ ਬਣਨਾ। ਹਾਲਾਂਕਿ ਉਹ ਕਾਂਗਰਸ ਤੋਂ ਬਣਦੇ ਰਹੇ ਆ, ਇਸ ਵਿੱਚ ਕੋਈ ਸ਼ੱਕ ਨਹੀਂ, ਪਰ ਜਦੋਂ ਦੀ ਉਹਨਾਂ ਨੇ ਧਿਰ ਬਦਲੀ ਹੈ, ਉਹ ਇਹੋ ਜਿਹੇ ਬਿਆਨਾਂ ਦੇ ਵਿੱਚ ਚਰਚਾ ਦੇ ਵਿੱਚ ਆ ਗਏ। ਹੁਣ ਜਿੱਥੋਂ ਤੱਕ ਰਹੀ ਗੱਲ ਵਿਵਾਦਤ ਬਿਆਨ ਕਿਵੇਂ ਹੈ, ਸਭ ਤੋਂ ਪਹਿਲਾਂ ਤਾਂ ਸ਼ਹੀਦ ਆਜ਼ਮ ਸ਼ਬਦ ਆ ਜਿਹੜਾ, ਉਹ ਹਰ ਇੱਕ ਲਈ ਨਹੀਂ ਵਰਤਿਆ ਜਾ ਸਕਦਾ। ਸ਼ਹੀਦ ਆਜ਼ਮ ਆ ਜਿਹੜਾ, ਉਹ ਸਰਦਾਰ ਭਗਤ ਸਿੰਘ ਲਈ ਵਰਤਿਆ ਜਾਂਦਾ, ਸਾਰੇ ਜਾਣਦੇ ਆ, ਉਹਨਾਂ ਦੇ ਲਈ ਵਰਤਿਆ ਜਾ ਰਿਹਾ ਹੁਣ ਤੱਕ। ਵਿਧਾਨ ਸਭਾ ਦੇ ਵਿੱਚ ਬੀਬੀ ਮਾਣੂਕੇ ਜਿਹੜੇ ਆ, ਉਹਨਾਂ ਨੇ ਵੀ ਕਹਿਤਾ ਕਿ ਇੱਕੋ ਇੱਕ ਹੀ ਹੋਇਆ, ਕੋਈ ਹੋਇਆ ਤਾਂ ਸ਼ਹੀਦ ਆਜ਼ਮ ਉਹ ਸਰਦਾਰ ਭਗਤ ਸਿੰਘ ਹੈ, ਇਸ ਤੋਂ ਇਲਾਵਾ ਕੋਈ ਨਹੀਂ। ਉਹ ਸਾਰਾ ਪੰਜਾਬ ਕੀ ਸਾਰਾ ਦੁਨੀਆ ਮੰਨਦੀ ਹੈ ਇਸ ਗੱਲ ਨੂੰ ਕਿ ਸ਼ਹੀਦ ਆਜ਼ਮ ਕੋਈ ਹੈ ਤਾਂ ਸਰਦਾਰ ਭਗਤ ਸਿੰਘ ਹੈ। ਹੁਣ ਉਹਨਾਂ ਨੇ ਆਪਣੇ ਦਾਦੇ ਦੇ ਨਾਲ ਕਿਵੇਂ ਸ਼ਹੀਦ ਆਜ਼ਮ ਸ਼ਬਦ ਲਾ ਦਿੱਤਾ? ਪੰਜਾਬ ਦੇ ਵਿੱਚ ਉਸ ਮੁੱਖ ਮੰਤਰੀ ਦਾ ਰੋਲ ਕੀ ਰਿਹਾ, ਸਾਰੀ ਜਨਤਾ ਜਾਣਦੀ ਹੈ। ਖਾਸ ਕਰਕੇ ਖਡੂਰ ਸਾਹਿਬ 'ਚ ਜਿਹੜੀ ਸੀਟ ਦੀ ਹਵਾ ਬਦਲੀ ਹੈ ਜਾਂ ਪੰਜਾਬ ਦੇ ਹੋਰਨਾਂ ਕੋਨਿਆਂ ਦੇ ਵਿੱਚ ਹਵਾ ਬਦਲੀ ਹੈ, ਜਾਂ ਉਹਨਾਂ ਵੇਲਿਆਂ ਦੇ ਵਿੱਚ ਜਸਵੰਤ ਸਿੰਘ ਖਾਲੜਾ ਨਾਲ ਕੀ ਹੋਇਆ, ਲਵਾਰਸ ਲਾਸ਼ਾਂ ਦੀ ਗੱਲ ਤੁਰਦੀ ਹੈ, ਉਦੋਂ ਲਾਅ ਐਂਡ ਆਰਡਰ ਦੀ ਗੱਲ ਤੁਰਦੀ ਹੈ, ਜਾਂ ਫਿਰ ਨਿਸ਼ਾਨਾ ਬਣਾ ਕੇ ਕਿਵੇਂ ਨੌਜਵਾਨਾਂ ਨੂੰ ਟਾਰਗੇਟ ਕੀਤਾ ਗਿਆ ਸੀ, ਉਹ ਤੁਰਦੀ ਹੈ। ਇਸ ਵਿੱਚ beant singh ਦਾ ਨਾਮ ਕਿਹੜੇ ਅੱਖਰਾਂ 'ਚ ਬੋਲਦਾ, ਰਵਨੀਤ ਸਿੰਘ ਬਿੱਟੂ ਨੂੰ ਵੀ ਖਾਸ ਤੌਰ ਤੇ ਪਤਾ ਹੈ। ਪਰ ਉਹ ਖੱਟਣਾ ਚਾਹੁੰਦੇ ਇਹਦੇ ਵਿੱਚੋਂ ਵੀ ਕਿ ਜੇਕਰ ਕੁਰਬਾਨੀ ਕੀਤੀ ਹੈ ਤਾਂ ਉਹ, ਕਿਉਂਕਿ ਉਹਨਾਂ ਨੇ ਭਾਜਪਾ ਦੇ ਪੋਸਟਰਾਂ ਵਿੱਚ ਵੀ ਆਪਣੇ ਦਾਦੇ ਦੀਆਂ ਫੋਟੋਆਂ ਵਰਤਣੀਆਂ ਸ਼ੁਰੂ ਕਰਤੀਆਂ। ਇੱਕ ਤਾਂ ਇੱਥੇ ਉਹ ਗਲਤੀ ਕਰ ਗਏ ਕਿ ਸ਼ਹੀਦ ਆਜ਼ਮ ਕਹਿ ਦਿੱਤਾ beant singh ਨੂੰ, ਤਤਕਾਲੀ ਮੁੱਖ ਮੰਤਰੀ ਨੂੰ, ਉਹ ਨਹੀਂ ਸੀ ਕਹਿਣਾ ਚਾਹੀਦਾ। ਉਹ ਪੰਜਾਬ ਦੇ ਲੋਕਾਂ ਨੇ ਆਪੇ ਜਵਾਬ ਦੇ ਦੇਣਾ ਕਿ ਉਹਨਾਂ ਨੇ ਜਿਹੜਾ ਸ਼ਬਦ ਵਰਤਿਆ ਕੀ ਉਹ ਸੂਟ ਕਰਦਾ beant singh ਨੂੰ ਜਾਂ ਨਹੀਂ ਕਰਦਾ। ਉਹਨਾਂ ਦੀ ਨਜ਼ਰ ਵਿੱਚ ਹੋ ਸਕਦਾ ਕਿ ਉਹਨਾਂ ਨੇ ਕੁਰਬਾਨੀ ਦਿੱਤੀ ਹੋਵੇ, ਪਰ ਪੰਜਾਬ ਦੀ ਬਹੁਤੀ ਤੇ ਵੱਡੀ ਗਿਣਤੀ ਦੀ ਨਜ਼ਰ ਵਿੱਚ ਉਹ ਕੁਰਬਾਨੀ ਨਹੀਂ ਲੋਕ ਗਿਣਦੇ ਪੰਜਾਬ ਦੇ। ਜਿੱਥੋਂ ਤੱਕ ਰਹੀ ਗੱਲ ਕਿ ਉਹਨਾਂ ਨੇ ਕਿਹਾ ਕਿ ਮੈਂ ਕਿਉਂ ਛੱਡ ਕੇ ਆਇਆ, ਮੈਨੂੰ ਪੁੱਛ ਲੈਂਦੇ ਅਕਸਰ ਕਿ ਮੋਦੀ ਸਾਹਿਬ ਮੈਨੂੰ ਕਹਿੰਦੇ ਦਿਖਦੇ ਹੀ ਉਹਨਾਂ ਚੋਂ ਹੈ। ਇਸ ਦਾ ਮਤਲਬ ਇਹ ਹੈ ਕਿ beant singh ਨੇ ਜੋ ਰੋਲ ਨਿਭਾਇਆ ਪੰਜਾਬ ਦੀ ਸਿਆਸਤ ਦੇ ਵਿੱਚ ਜਾਂ ਫਿਰ ਦੇਸ਼ ਦੀ ਸਿਆਸਤ ਨੂੰ ਉਹਨਾਂ ਨੇ ਕੀ ਦਿੱਤਾ, ਤਾਂ ਇਸ ਦਾ ਮਤਲਬ ਕਿ ਦੇਸ਼ ਦੇ ਪ੍ਰਧਾਨ ਮੰਤਰੀ narendra modi ਵੀ ਉਹਨਾਂ ਰਾਹਾਂ ਤੇ ਤੁਰੇ ਹੋਏ ਆ। ਰਵਨੀਤ ਸਿੰਘ ਬਿੱਟੂ ਨੇ ਇੱਕ ਗੱਲ ਦੀ ਇਹ ਵੀ ਮੋਹਰ ਲਾਈ ਹੈ ਕਿ ਜਿਵੇਂ ਮੇਰੇ ਦਾਦਾ ਸਿਆਸਤ ਕਰਦੇ ਸੀ, ਉਸੇ ਤਰ੍ਹਾਂ ਦੀ ਸਿਆਸਤ ਆ ਉਹ ਦੇਸ਼ ਦੇ ਪ੍ਰਧਾਨ ਮੰਤਰੀ narendra modi ਕਰ ਰਹੇ ਆ। ਇਹ ਜਿਹੜੀ ਗੱਲ ਕਹੀ ਗਈ ਹੈ, ਇੱਕ ਹੋਰ ਵਿਵਾਦ ਉਹਨਾਂ ਨੇ ਆਪਣੇ ਨਾਮ ਦੇ ਨਾਲ ਜੋੜ ਲਿਆ ਇਸ ਬਿਆਨ ਦੇਣ ਦੇ ਨਾਲ। ਜੇਕਰ ਉਹਨਾਂ ਨੂੰ ਲੱਗਦਾ ਹੈ ਕਿ ਹਿੰਦੂ ਭਾਈਚਾਰਾ ਖੁਸ਼ ਹੋ ਕੇ ਠਾਹ ਠਾਹ ਕਰਕੇ ਉਹਨਾਂ ਦੇ ਚੋਣ ਨਿਸ਼ਾਨ ਦੇ ਉੱਤੇ, ਜਿਹੜੇ ਕਮਲ ਦੇ ਉੱਤੇ ਮੋਹਰਾਂ ਲਾਏਗਾ, ਇਹ ਸ਼ਾਇਦ ravneet bittu ਭੁਲੇਖੇ 'ਚ ਨੇ। ਪੰਜਾਬ ਦੀ ਲੁਧਿਆਣੇ ਦੀ ਸੀਟ ਹੈ, ਕੋਈ ਬਾਹਰਲੀ ਸੀਟ ਨਹੀਂ ਹੈ। ਤੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਬਿਆਨ ਦੇ ਕੇ ਉਹਨਾਂ ਨੂੰ ਲੱਗਦਾ ਜੇਕਰ ਉਹ ਵੋਟ ਬੈਂਕ ਇਕੱਠਾ ਕਰਨਾ ਚਾਹੁੰਦੇ ਆ ਤਾਂ ਇਹ ਕਿਸੇ ਨੂੰ ਖੁਸ਼ ਕਰਨ ਦੇ ਲਈ ਦੇਸ਼ ਦੇ ਪ੍ਰਧਾਨ ਮੰਤਰੀ ਹੋ ਸਕਦਾ ਇਸ ਵਿੱਚ ਮਾਣ ਮਹਿਸੂਸ ਕਰ ਰਹੇ ਹੋਣ ਕਿ ਮੈਨੂੰ ਆਪਣੇ ਦਾਦਾ ਜੀ ਨਾਲ ਉਹ ਕੰਪੇਅਰ ਕਰ ਰਹੇ ਹੈ, ਬਹੁਤ ਮੇਰੇ ਲਈ ਪ੍ਰਾਊਡ ਵਾਲੀ ਗੱਲ ਹੈ। ਉਹਨਾਂ ਨੇ ਪ੍ਰਾਊਡ ਫੀਲ ਕੀਤਾ ਹੈ ਕਿ ਨਹੀਂ ਕੀਤਾ ਹੈ ਤੇ ਦੇਸ਼ ਦੇ ਪ੍ਰਧਾਨ ਮੰਤਰੀ ਦਾ ਮਨ ਜਾਣਦਾ, ਉਹਨਾਂ ਦਾ ਦਿਮਾਗ ਜਾਣਦਾ। ਪਰ ਜਿੱਥੋਂ ਤੱਕ ਰਹੀ ਗੱਲ ਕਿ ਉਹ ਸਟੇਜ ਤੋਂ ਸ਼ਰੇਆਮ ਜਦੋਂ ਕਹਿ ਰਿਹਾ ਥਾਪੀ ਮਾਰ ਕੇ ਕਿ ਸ਼ਹੀਦ ਆਜ਼ਮ beant singh ਵਰਗਾ ਕੋਈ ਮੈਨੂੰ ਦਿਖਿਆ ਤੇ ਉਹ ਮੋਦੀ ਸਾਹਿਬ ਦਿਖੇ। ਹੁਣ ਇਸ ਦੇ ਕੀ ਅੰਦਾਜ਼ੇ ਕੱਢੇ ਜਾਣ? ਪੰਜਾਬ ਦੇ ਲੋਕਾਂ ਨੇ ਜਵਾਬ ਦੇਣਾ ਸ਼ੁਰੂ ਕਰ ਦੇਣਾ। ਜਿਹੜੀ ਇਹ ਵੀਡੀਓ ਕਲਿੱਪ ਵਾਇਰਲ ਹੋ ਰਹੀ ਹੈ ਕਿ ਇਸ ਵਿੱਚ ਕਿਹੜੇ ਸੰਦਰਭ 'ਚ, ਕਿਹੜੇ ਪ੍ਰਸੰਗ 'ਚ ਕਿਹਾ ਗਿਆ। ravneet bittu ਦਾ ਪਹਿਲਾਂ ਆਡੀਓ ਨੇ ਖਹਿੜਾ ਨਹੀਂ ਛੱਡਿਆ, ਜਿਸ ਵਿੱਚ ਉਹਨਾਂ ਨੇ ਕਈ ਲੀਡਰਾਂ ਬਾਰੇ ਮੰਦੀ ਚੰਗੀ ਸ਼ਬਦਾਵਲੀ ਬੋਲ ਦਿੱਤੀ। ਇਸ ਤੋਂ ਇਲਾਵਾ ਉਹ ਰਾਜਾ ਅਮਰਿੰਦਰ ਸਿੰਘ ਵੜਿੰਗ ਦੇ ਨਾਲ ਪੰਗਾ ਪਾਈ ਰੱਖਦੇ ਆ। ਇਸ ਤੋਂ ਇਲਾਵਾ ਇਹ ਵੀ ਕਹਿ ਰਿਹਾ ਕਿ ਕਿਵੇਂ aam aadmi party ਤੇ ਜਿਹੜਾ ਰਾਜਾ ਵੜਿੰਗ ਨੇ ਉਹ ਤਾਂ ਸਮਝੌਤਾ ਹੈਗਾ ਉਹਨਾਂ ਦਾ ਆਪਸ ਵਿੱਚ, ਘਿਓ ਖਿਚੜੀ ਨੇ, ਇਹ ਤਾਂ ਦਿਖਾਵਾ ਕੀਤਾ ਜਾ ਰਿਹਾ ਮੇਰੇ ਖਿਲਾਫ ਚੋਣ ਮੈਦਾਨ ਵਿੱਚ ਹੋਰ ਮੁਕਾਬਲੇ 'ਚ ਕੋਈ ਨਹੀਂ। ਮੈਂਬਰ ਪਾਰਲੀਮੈਂਟ ਜੇਕਰ ਮੈਂ ਪਹਿਲਾਂ ਜਾ ਸਕਦਾ ਕਾਂਗਰਸ ਪਾਰਟੀ ਵੱਲੋਂ, ਤਾਂ ਹੁਣ ਮੈਂ ਭਾਜਪਾ ਵੱਲੋਂ ਵੀ ਜਾ ਸਕਦਾ। ਰਵਨੀਤ ਸਿੰਘ ਬਿੱਟੂ ਨੂੰ ਸ਼ਾਇਦ ਇਸ ਤਰ੍ਹਾਂ ਲੱਗਦਾ ਹੈ ਕਿ ਉਹਨਾਂ ਦੇ ਧਿਰ ਬਦਲਣ ਦੇ ਨਾਲ ਸਾਰਾ ਜਿਹੜਾ ਲੋਕ ਸਭਾ ਹਲਕਾ ਲੁਧਿਆਣਾ ਘੱਟੋ ਘੱਟ ਰਵਨੀਤ ਸਿੰਘ ਬਿੱਟੂ ਨਾਲ ਹੀ ਖੜਾ, ਹੋਰ ਕਿਸੇ ਨਾਲ ਦਿਖਾਈ ਨਹੀਂ ਦਿੰਦਾ।
ਚਲੋ, ਬਹੁਤ ਬਹੁਤ ਸ਼ੁਕਰੀਆ। ਪ੍ਰੋਗਰਾਮ 16 ਆਨੇ ਸੱਚ ਦੇ ਵਿੱਚ ਅਸੀਂ ਤਿੰਨ ਮੁੱਦੇ ਤੇ ਗੱਲ ਕੀਤੀ। ਤੁਹਾਨੂੰ ਇਹ ਸਾਡੀ ਚਰਚਾ ਕਿਵੇਂ ਲੱਗੀ, ਆਪਣੇ ਰਾਏ ਜ਼ਰੂਰ ਭੇਜੋ। ਪ੍ਰੋਗਰਾਮ 16 ਆਨੇ ਸੱਚ ਦੇ ਵਿੱਚ ਅੱਜ ਇੰਨਾ ਹੀ, ਸਾਨੂੰ ਦਿਓ ਆਗਿਆ, ਧੰਨਵਾਦ।